ਆਲ ਪਾਰਟੀ ਮੀਟਿੰਗ ਦੇ ਵਿੱਚ ਕਾਂਗਰਸ ਨੇ ਚੁੱਕਿਆ ਨੀਟ ਪੇਪਰ ਲੀਕ ਦਾ ਮੁੱਦਾ। ਡਿਪਟੀ ਸਪੀਕਰ ਦਾ ਅਹੁਦਾ ਵਿਰੋਧੀ ਧਿਰ ਨੂੰ ਦੇਣ ਦੀ ਵੀ ਕੀਤੀ ਗਈ ਮੰਗ। ਵਿਰੋਧੀ ਦਲਾਂ ਨੇ ਨੇਮ ਪਲੇਟ ਦੇ ਫੈਸਲੇ ਤੇ ਵੀ ਜਤਾਇਆ ਇਤਰਾਜ਼। ਐਨਡੀਏ ਦੇ ਸਹਿਯੋਗੀ ਵੀ ਦੁਕਾਨਾਂ ਤੇ ਨੇਮ ਪਲੇਟ ਲਗਾਉਣ ਦੇ ਫੈਸਲੇ ਦੇ ਖਿਲਾਫ। ਕੇਂਦਰੀ ਮੰਤਰੀ ਜਯੰਤ ਚੌਧਰੀ ਬੋਲੇ, ਧਰਮ ਅਤੇ ਜਾਤ ਦੇ ਆਧਾਰ ਦੇ ਉੱਤੇ ਕੋਈ ਨਹੀਂ ਲੈਂਦਾ ਸੇਵਾ, ਹਰ ਮੁੱਦੇ ਨੂੰ ਧਰਮ ਦੇ ਨਾਲ ਜੋੜਨਾ ਗਲਤ। ਆਮ ਆਦਮੀ ਪਾਰਟੀ ਨੇ ਜੇਲ੍ਹ ਦੇ ਵਿੱਚ ਕੇਜਰੀਵਾਲ ਦੇ ਕਤਲ ਦੀ ਸਾਜ਼ਿਸ਼ ਦਾ ਲਗਾਇਆ ਇਲਜ਼ਾਮ, ਕਿਹਾ ਸ਼ੂਗਰ ਲੈਵਲ ਪੰਜਾਹ ਤੋਂ ਵੀ ਗਿਆ ਹੇਠਾਂ, ਜਾਣਬੁੱਝ ਕੇ ਲੁਕਾਈ ਗਈ ਰਿਪੋਰਟ। ਤਾਂ ਬੀਜੇਪੀ ਬੋਲੀ, ਹਾਰ ਤੋਂ ਹਤਾਸ਼ ਲੋਕ ਹੁਣ ਲਗਾ ਰਹੇ ਨੇ ਝੂਠੇ ਇਲਜ਼ਾਮ। ਝੋਨੇ ਹੇਠਾਂ ਰਕਬਾ ਘਟਾਉਣ ਦੇ ਲਈ ਪੰਜਾਬ ਸਰਕਾਰ ਦਾ ਵੱਡਾ ਕਦਮ। ਬਦਲਵੀਂ ਫਸਲ ਦੀ ਕਾਸ਼ਤ ਦੇ ਉੱਤੇ ਕਿਸਾਨਾਂ ਨੂੰ ਪ੍ਰਤੀ ਹੈਕਟੇਅਰ ਮਿਲਣਗੇ ਸਾਢੇ ਸਤਾਰਾਂ ਹਜ਼ਾਰ ਰੁਪਏ, ਦੋ ਕਿਸ਼ਤਾਂ ਦੇ ਵਿੱਚ ਮਿਲਿਆ ਕਰੇਗੀ ਰਕਮ। ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਤੇ ਉਸ ਦੇ ਸਾਥੀ ਨੂੰ ਜਲੰਧਰ ਕੋਰਟ ਨੇ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ। ਦੋ ਦਿਨ ਦੀ ਪੁਲਿਸ ਰਿਮਾਂਡ ਖਤਮ ਹੋਣ ਤੇ ਕੀਤਾ ਗਿਆ ਸੀ ਪੇਸ਼। ਹਰਪ੍ਰੀਤ ਨੂੰ ਚਾਰ ਗ੍ਰਾਮ ਆਈਸ ਡਰੱਗ ਦੇ ਨਾਲ ਕੀਤਾ ਗਿਆ ਸੀ ਗ੍ਰਿਫਤਾਰ। Moga ਦੇ ਧਰਮਕੋਟ ਦੇ ਵਿੱਚ ਨਿੱਜੀ ਸਕੂਲ ਦੀ principal ਨੇ ਬੱਚਿਆਂ ਨੂੰ ਕੁੱਟਿਆ, ਰੌਲਾ ਪਾਉਣ ਤੇ ਪੂਰੀ ਕਲਾਸ ਨੂੰ ਲਾਈਨ ਦੇ ਵਿੱਚ ਖੜਾ ਕਰਕੇ ਮਾਰੇ ਥੱਪੜ। ਸਕੂਲ ਮੈਨੇਜਮੈਂਟ ਨੇ principal ਨੂੰ ਨੌਕਰੀ ਤੋਂ ਕੱਢਿਆ। ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਬੱਤੀ ਹੋਈ ਗੁੱਲ, ਡਾਕਟਰਾਂ ਨੂੰ ਟਾਰਚ ਦੀ ਰੋਸ਼ਨੀ ਦੇ ਵਿੱਚ ਕਰਨਾ ਪਿਆ ਆਪਰੇਸ਼ਨ। ਮਰੀਜ਼ਾਂ ਦੀ ਸ਼ਿਕਾਇਤ ਦੇ ਉੱਤੇ ਸਿਹਤ ਮੰਤਰੀ ਨੇ ਲਿਆ ਨੋਟਿਸ। ਬ੍ਰਜਮੰਡਲ ਯਾਤਰਾ ਨੂੰ ਲੈ ਕੇ ਹਰਿਆਣਾ ਸਰਕਾਰ ਸਖਤ। ਨੂੰਹ ਜ਼ਿਲ੍ਹੇ 'ਚ ਅੱਜ ਸ਼ਾਮ ਛੇ ਵਜੇ ਤੋਂ ਅਗਲੇ ਚੌਵੀ ਘੰਟੇ ਦੇ ਲਈ ਇੰਟਰਨੈਟ ਸੇਵਾਵਾਂ ਬੰਦ। ਪਿਛਲੇ ਸਾਲ ਹੋਈ ਹਿੰਸਾ ਦੇ ਮੱਦੇਨਜ਼ਰ ਲਿਆ ਗਿਆ ਫੈਸਲਾ। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ, ਹਾਜ਼ਰ ਹਾਂ ਇਸ ਖਾਸ ਬੁਲੇਟਿਨ ਦੇ ਨਾਲ, ਜਿਸ ਦੇ ਵਿੱਚ ਅਸੀਂ ਜ਼ਿਕਰ ਕਰਾਂਗੇ ਸਖਤੀ ਦੀ, ਕਿ ਸਖਤੀ ਕਿੰਨੀ ਹੋਣੀ ਚਾਹੀਦੀ ਹੈ। ਸਖਤੀ ਦਾ ਸਵਾਲ ਇਸ ਕਰਕੇ ਚੁੱਕਿਆ ਜਾ ਰਿਹਾ ਕਿ ਕੁਝ ਤਸਵੀਰਾਂ Moga ਤੋਂ ਸਾਹਮਣੇ ਆਈਆਂ ਨੇ ਔਰ ਇਹਨਾਂ ਤਸਵੀਰਾਂ ਨੇ ਬਹੁਤ ਸਾਰੇ ਸਵਾਲ ਖੜੇ ਕੀਤੇ ਨੇ। ਇੱਕ ਪਾਸੇ ਬੱਚਿਆਂ ਨੂੰ ਲੈ ਕੇ ਟੀਚਰਾਂ ਦੇ ਰਵੱਈਏ ਨੂੰ ਲੈ ਕੇ ਸਵਾਲ ਹੈ, ਤਾਂ ਦੂਜੇ ਪਾਸੇ ਇਹ ਸਵਾਲ ਵੀ ਉੱਠ ਰਿਹਾ ਕਿ ਵਾਕਈ ਹੀ ਸਕੂਲਾਂ ਦੇ ਵਿੱਚ ਟੀਚਰਾਂ ਦੇ ਕੋਲ ਬੱਚਿਆਂ ਨੂੰ ਜਾਂ ਬੱਚਿਆਂ ਤੇ ਸਖਤੀ ਕਰਨ ਦਾ ਕੋਈ ਅਧਿਕਾਰ ਨਹੀਂ ਰਹਿ ਗਿਆ। ਹੁਣ ਪੁਆਇੰਟ ਇਹ ਵੀ ਹੈ ਕਿ ਸਖਤੀ ਕਿੰਨੀ ਹੋਵੇ, ਇਸ ਦੇ ਉੱਤੇ ਵੀ ਅਸੀਂ ਗੱਲਬਾਤ ਅੱਜ ਕਰਾਂਗੇ ਔਰ ਇਹ ਕੋਸ਼ਿਸ਼ ਰਹੇਗੀ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਨਾਲ ਜੋੜ ਸਕੀਏ। ਇਹ ਪੂਰੀ ਗੱਲਬਾਤ ਅੱਜ ਕਿਉਂ ਹੈ? ਕਿਉਂਕਿ ਇੱਕ Moga ਤੋਂ ਖਬਰ ਸਾਹਮਣੇ ਆਈ ਹੈ। ਪਹਿਲਾਂ ਮੈਂ ਤੁਹਾਨੂੰ ਖਬਰ ਦਿਖਾਉਣਾ, ਉਸ ਤੋਂ ਬਾਅਦ ਅਸੀਂ ਆਪਣੇ ਦਰਸ਼ਕਾਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ। ਫੋਨ ਲਾਈਨ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਜਲਦੀ ਤੁਹਾਨੂੰ ਨਜ਼ਰ ਆਉਣਗੇ, ਉਸ ਫੋਨ ਦੇ ਉੱਤੇ ਤੁਸੀਂ ਗੱਲਬਾਤ ਸਾਡੇ ਨਾਲ ਕਰ ਸਕਦੇ ਹੋ, ਉਸ ਨੰਬਰ ਦੇ ਉੱਤੇ ਫੋਨ ਕਰਕੇ। ਔਰ ਮੈਂ ਸ਼ੁਰੂਆਤ ਪਹਿਲਾਂ ਖਬਰ ਦੀ ਕਰਦਾ। Moga ਦੇ ਧਰਮਕੋਟ ਦੇ ਵਿੱਚ ਨਿੱਜੀ ਸਕੂਲ ਦੇ ਵਿੱਚ ਬੱਚਿਆਂ ਦੀ ਕੁੱਟਮਾਰ ਦਾ ਇੱਕ ਮਾਮਲਾ ਸਾਹਮਣੇ ਆਇਆ।
school principal ਦੇ ਉੱਤੇ ਕੁੱਟਮਾਰ ਦੇ ਇਲਜ਼ਾਮ ਲੱਗੇ ਨੇ। Principal ਦੇ ਵੱਲੋਂ ਬੱਚਿਆਂ ਨੂੰ ਕੁੱਟਣ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਲਾਈਨ ਦੇ ਵਿੱਚ ਖੜਾ ਕਰਕੇ Principal ਤੇ ਇਲਜ਼ਾਮ ਹੈ ਕਿ ਉਹ ਬੱਚਿਆਂ ਨੂੰ ਕੁੱਟ ਰਹੀ ਹੈ। ਸਕੂਲ ਮੈਨੇਜਮੈਂਟ ਨੇ ਐਕਸ਼ਨ ਲੈਂਦੇ ਹੋਏ Principal ਨੂੰ ਨੌਕਰੀ ਤੋਂ ਕੱਢ ਦਿੱਤਾ। ਨਾਲ ਹੀ ਸਕੂਲ ਮੈਨੇਜਮੈਂਟ ਨੇ ਹੋਰ ਅਧਿਆਪਕਾਂ ਨੂੰ ਵੀ ਚੇਤਾਵਨੀ ਦੇ ਦਿੱਤੀ ਕਿ ਉਹ ਬੱਚਿਆਂ ਦੇ ਉੱਤੇ ਹੱਥ ਨਾ ਚੁੱਕਣ। ਇਹ ਵੀ ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਕੁਝ ਪੁਰਾਣਾ ਹੈ, ਗਰਮੀ ਦੀ ਛੁੱਟੀਆਂ ਤੋਂ ਪਹਿਲਾਂ ਦਾ ਵੀਡੀਓ ਨੌਂ ਮਈ ਦਾ। ਔਰ ਇਹ ਇਸ ਵਿਚਾਲੇ ਇਹ ਵੀ ਜ਼ਿਕਰ ਕਰਦੀ ਹੈ ਕਿ ਉਸ ਤੋਂ ਬਾਅਦ school principal ਦੇ ਉੱਤੇ ਐਕਸ਼ਨ ਹੋ ਗਿਆ, ਕਿਉਂਕਿ ਪ੍ਰਾਈਵੇਟ ਸਕੂਲ ਸੀ ਤਾਂ ਫਿਰ ਐਕਸ਼ਨ ਅਜਿਹਾ ਹੋਇਆ ਕਿ ਉਹਨਾਂ ਨੂੰ ਨੌਕਰੀ ਤੋਂ ਹੀ ਕੱਢ ਦਿੱਤਾ ਗਿਆ। school principal ਨੇ ਲੱਗ ਰਿਹਾ ਕਿ ਬੱਚਿਆਂ ਨੂੰ ਆਪਣੀ ਜਿਹੜਾ ਆਫਿਸ ਹੈ ਉਹਨਾਂ ਦਾ ਆਫਿਸ ਦੇ ਵਿੱਚ ਹੀ ਸੱਦ ਲਿਆ ਤੇ ਫਿਰ ਉੱਥੇ ਹੀ ਕੁੱਟਮਾਰ ਕਰ ਦਿੱਤੀ ਗਈ ਜਾਂ ਉੱਥੇ ਹੀ ਲਾਈਨ 'ਚ ਖੜਾ ਕੇ ਥੱਪੜ ਮਾਰ ਦਿੱਤੇ ਗਏ। ਵੱਖ-ਵੱਖ ਬੱਚੇ ਨੇ, ਬੱਚੇ ਬਹੁਤ ਛੋਟੇ-ਛੋਟੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਲੱਗ ਰਿਹਾ ਕਿ ਅੱਠਵੀਂ ਨੌਵੀਂ ਕਲਾਸ ਸ਼ਾਇਦ ਹੋਵੇ ਜਾਂ ਉਸ ਤੋਂ ਵੀ ਛੋਟੇ ਹੋ ਸਕਦੇ ਆ। ਤਾਂ ਉਹਨਾਂ ਨੂੰ ਇਸ ਤਰੀਕੇ ਨਾਲ ਕੁੱਟਿਆ ਗਿਆ। ਔਰ ਇਨਫੈਕਟ ਜਿਹੜੀਆਂ ਥੋੜ੍ਹਾ ਜਿਹਾ ਧਿਆਨ ਨਾਲ ਅਸੀਂ ਤਸਵੀਰਾਂ ਨੂੰ ਦੇਖੀਏ ਤਾਂ ਉੱਥੇ ਇੱਕ ਹੋਰ ਟੀਚਰ ਵੀ ਖੜੀ ਹੋਈ ਨਜ਼ਰ ਆ ਰਹੀ ਹੈ, ਸਟਾਫ ਹੋ ਸਕਦੀ ਹੈ। ਔਰ ਜੇ ਅਸੀਂ ਬਹੁਤ ਗੌਰ ਨਾਲ ਦੇਖੀਏ ਤਾਂ ਵਿੱਚੋਂ ਕੁੜੀਆਂ ਵੀ ਕੁਝ ਨਜ਼ਰ ਆ ਰਹੀਆਂ, ਕੰਨ ਫੜ ਕੇ ਬੱਚੇ ਮੁਆਫੀ ਮੰਗਦੇ ਹੋਏ ਵੀ ਤੁਹਾਨੂੰ ਤਸਵੀਰ ਦੇ ਵਿੱਚ ਨਜ਼ਰ ਆਉਣਗੇ। ਸਕਰੀਨ ਦੇ ਉੱਤੇ ਨਜ਼ਰ ਆ ਰਿਹਾ ਹੋਏਗਾ, ਇੱਕ ਇੱਕ ਕਰਕੇ ਬੱਚਿਆਂ ਨੂੰ ਲਾਈਨ ਦੇ ਵਿੱਚ ਖੜਾ ਕਰਕੇ ਇੱਕ ਕੁੱਟਮਾਰ ਕੀਤੀ ਗਈ ਹੈ। ਔਰ ਇੱਕ ਕੁੜੀ ਵੀ ਤੁਹਾਨੂੰ ਪਿਛਲੇ ਪਾਸੇ ਖੜੀ ਹੋਈ ਨਜ਼ਰ ਆ ਰਹੀ ਹੈ, ਬਿਲਕੁਲ ਲੈਫਟ ਸਾਈਡ ਦੇਖੋ ਪਿਛਲੇ ਪਾਸੇ ਇੱਕ ਲੜਕੀਆਂ, ਇਨਫੈਕਟ ਕੁਝ ਹੋਰ ਲੜਕੀਆਂ ਵੀ ਹੈਗੀਆਂ ਨੇ। ਹਾਲਾਂਕਿ ਜਿਹੜਾ ਹੱਥ ਚੁੱਕਿਆ ਜਾ ਰਿਹਾ ਉਹ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ। ਤਾਂ ਤੁਸੀਂ ਵੀ ਕਾਲ ਕਰਕੇ ਸਾਡੇ ਨਾਲ ਜੁੜ ਸਕਦੇ ਹੋ ਇਸ ਦੇ ਉੱਤੇ ਗੱਲਬਾਤ ਕਰਨ ਦੇ ਲਈ। ਬਹੁਤ ਇੰਪੋਰਟੈਂਟ ਇਸ਼ੂ ਇਸ ਕਰਕੇ ਹੈ ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਅਸੀਂ ਕਹਿੰਦੇ ਹੋਏ ਸੁਣਿਆ ਹੈ ਕਿ ਜੇਕਰ ਬੱਚੇ ਦੇ ਉੱਤੇ ਸਖਤੀ ਨਹੀਂ ਹੋਏਗੀ ਤਾਂ ਫਿਰ ਕਿਵੇਂ ਕੰਮ ਚੱਲੇਗਾ। ਤਾਂ ਅੱਜ ਅਸੀਂ ਇਸ ਦੇ ਉੱਤੇ ਹੀ ਗੱਲ ਕਰਾਂਗੇ। ਹਾਲਾਂਕਿ ਜੇਕਰ ਤਸਵੀਰਾਂ ਨੂੰ ਦੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਕੋਈ ਕੁੱਟਮਾਰ ਕਰ ਦਿੱਤੀ ਗਈ ਹੋਵੇ Principal ਦੇ ਵੱਲੋਂ, ਇਸ ਤਰੀਕੇ ਨਾਲ ਵੀ ਨਹੀਂ ਹੈ ਕਿ ਬੱਚਿਆਂ ਤੇ ਬੱਚਿਆਂ ਤੇ ਕੋਈ ਬਹੁਤ ਵੱਡਾ ਤਸ਼ੱਦਦ ਕਰ ਦਿੱਤਾ ਗਿਆ। ਪਰ ਕੀ ਵਾਕਈ ਹੀ ਹਰ ਸਖਤੀ ਦਾ ਪੈਮਾਨਾ ਇੱਕੋ ਜਿਹਾ ਹੋਏਗਾ ਕਿ ਜੇਕਰ ਟੀਚਰ ਨੇ ਹੱਥ ਚੁੱਕ ਲਿਆ ਤਾਂ ਫਿਰ ਉਸ ਦੇ ਉੱਤੇ ਐਕਸ਼ਨ ਹੋਣਾ ਜ਼ਰੂਰੀ ਹੈ? ਦੋ ਪੁਆਇੰਟ ਨੇ ਇਸ ਪੂਰੇ ਮਾਮਲੇ ਦੇ ਵਿੱਚ। ਇੱਕ ਐਂਗਲ ਹੈ ਇਸ ਨੂੰ ਸੋਚਣ ਦਾ ਕਿ ਬੱਚਿਆਂ ਦੇ ਉੱਤੇ ਹੱਥ ਚੁੱਕਣ ਦੀ ਜ਼ਰੂਰਤ ਹੀ ਕੀ ਹੈ। ਅੱਛਾ, ਦੂਜਾ ਪੁਆਇੰਟ ਇਸ ਦੇ ਵਿੱਚ ਇਹ ਹੈ ਕਿ ਬੱਚੇ ਬਹੁਤ ਸ਼ਰਾਰਤੀ ਵੀ ਹੁੰਦੇ ਨੇ, ਕਿ ਬਿਨਾਂ ਸਖਤੀ ਤੋਂ ਉਹ ਉਹਨਾਂ ਨੂੰ ਸੰਭਾਲਿਆ ਜਾ ਸਕਦਾ ਹੈ। ਖੈਰ ਬਹੁਤ ਸਾਰੇ ਸਕੂਲਾਂ ਦੇ ਵਿੱਚ ਇਹ ਹੁੰਦਾ ਹੈ, ਬਹੁਤ ਸਾਰੇ ਲੋਕ ਕਹਿਣਗੇ ਕਿ ਹਾਂਜੀ ਬਿਲਕੁਲ ਸੰਭਾਲਿਆ ਜਾ ਸਕਦਾ ਹੈ। ਬਹੁਤ ਸਾਰੇ ਲੋਕ ਅਸੀਂ ਇਹ ਵੀ ਲਗਾਤਾਰ ਸੁਣਦੇ ਹਾਂ ਕਿ ਇਹ ਕਿਹਾ ਜਾਂਦਾ ਹੈ ਕਿ ਅੱਜ ਤੋਂ ਦਸ ਵੀਹ ਸਾਲ ਪਹਿਲਾਂ, ਤੀਹ ਸਾਲ ਪਹਿਲਾਂ ਤਾਂ ਜਦੋਂ ਅਸੀਂ ਪੜ੍ਹਦੇ ਸੀ ਸਾਨੂੰ ਤਾਂ ਬਹੁਤ ਮਾਰ ਪੈਂਦੀ ਸੀ ਸਕੂਲ ਦੇ ਵਿੱਚ, ਤਾਂ ਅਸੀਂ ਤਾਂ ਕਦੇ ਆ ਕੇ ਕੰਪਲੇਂਟ ਨਹੀਂ ਕੀਤੀ ਜਾਂ ਟੀਚਰ ਦੇ ਉੱਤੇ ਕੋਈ ਐਕਸ਼ਨ ਨਹੀਂ ਹੋਇਆ। ਪਰ ਦੇਖੋ ਸਮਾਂ ਬਦਲਿਆ, ਜ਼ਮਾਨਾ ਬਦਲ ਗਿਆ ਤੇ ਮੌਜੂਦਾ ਜ਼ਮਾਨੇ ਦੇ ਵਿੱਚ ਟੀਚਰ ਕੋਈ ਹੱਥ ਚੁੱਕ ਦੇਵੇ ਤਾਂ ਫਿਰ ਬੜੇ ਕਿੰਤੂ ਪਰੰਤੂ ਹੋਣੇ ਸ਼ੁਰੂ ਹੋ ਜਾਂਦੇ ਨੇ। ਖੈਰ, ਮੈਂ ਕੋਸ਼ਿਸ਼ ਕਰਦਾ ਬਹੁਤ ਸਾਰੇ ਦਰਸ਼ਕਾਂ ਨੂੰ ਅਸੀਂ ਆਪਣੇ ਨਾਲ ਜੋੜਾਂਗੇ। ਸਾਡੇ ਨਾਲ ਪਹਿਲੇ ਦਰਸ਼ਕ ਜੁੜ ਚੁੱਕੇ ਨੇ ਮੁਕਤਸਰ ਤੋਂ, ਦਰਸ਼ਨ ਸਿੰਘ ਜੀ। ਦਰਸ਼ਨ ਜੀ, ਬਹੁਤ ਬਹੁਤ ਸਵਾਗਤ ਹੈ news18 punjab ਦੇ ਉੱਤੇ। ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਗੌਰਵ ਜੀ, ਨਮਸਕਾਰ।
ਨਮਸਕਾਰ ਸਰ।
ਸਰ ਜੀ, ਯਾਨੀ ਕਿ ਵੈਸੇ ਤਾਂ ਦੇਖਿਆ ਜਾਵੇ ਤਾਂ ਇਹ ਇਹ ਮੈਡਮ principal ਨਾਲ ਧੱਕਾ ਹੋਇਆ ਬਿਲਕੁਲ।
ਜੀ।
ਦੇਖੋ, ਉਹਨਾਂ ਦੇ ਹੱਥ 'ਚ ਕੋਈ ਸੋਟੀ ਨਹੀਂ, ਕੋਈ ਕੋਈ ਯਾਨੀ ਕਿ ਕਿਸੇ ਕਿਸੇ ਨੂੰ ਕੋਈ ਹੈ ਨਹੀਂ ਵੀ ਉਹ ਮਾਰ ਰਹੀ ਹੋਵੇ।
ਹੂੰ
ਲੇਕਿਨ ਜੇ ਅਗਰ ਅਗਰ ਬੱਚਿਆਂ ਨੂੰ ਆਪਾਂ ਇੰਨਾ ਇੰਨਾ ਡਰਾਵਾ ਨਹੀਂ ਦੇ ਸਕਦੇ। ਦੇਖੋ, ਜਿਹੜੀ ਆਪਣੇ ਜੇ ਬੱਚੇ ਸਕੂਲੇ ਕਿਉਂ ਭੇਜਦੇ ਆ ਤੇ ਮੈਡਮਾਂ ਆਪਣੀਆਂ ਮੈਡਮਾਂ ਘਰ ਵੀ ਬੈਠੀਆਂ, ਘਰ ਵੀ ਪੜ੍ਹਾ ਸਕਦੇ ਆ।
ਜੀ ਹੂੰ
ਸਿਰਫ ਇਹ ਸ਼ਰਾਰਤਾਂ ਕਰਦੇ ਆ, ਪੜ੍ਹਦੇ ਨਹੀਂ, ਪੜ੍ਹਾਈ ਨਹੀਂ ਕਰਦੇ। ਲੇਕਿਨ ਇੰਨੀ ਸਖਤੀ ਟੀਚਰਾਂ ਤੇ ਕਰਨੀ ਬਹੁਤ ਗਲਤ ਗੱਲ ਹੈ। ਇਸ ਤਰ੍ਹਾਂ ਕੋਈ
ਨਹੀਂ, ਪਰ ਦੇਖੋ ਦਰਸ਼ਨ ਜੀ, ਪੁਆਇੰਟ ਦੇਖੋ, ਮੈਂ ਵਾਰ-ਵਾਰ ਉਹੀ ਸਵਾਲ ਚੁੱਕ ਰਿਹਾ, ਕਿੰਨੀ ਸਖਤੀ? ਕਿ ਇੱਕ ਥੱਪੜ ਮਾਰ ਲਿਆ ਉਹ ਜਾਇਜ਼ ਹੈ, ਜਾਂ ਪੰਜ ਥੱਪੜ ਮਾਰੇ ਉਹ ਜਾਇਜ਼ ਹੈ, ਜੇ ਸੋਟੀ ਨਾਲ ਕੁੱਟਿਆ ਉਹ ਜਾਇਜ਼ ਹੈ? ਫਿਰ ਇੱਕ ਇੱਕ ਲਕੀਰ ਖਿੱਚਣੀ ਪਏਗੀ ਨਾ ਕਿ ਸਖਤੀ ਦਾ ਮਤਲਬ ਕੀ ਹੈ, ਬੱਚਿਆਂ ਨੂੰ ਕੁੱਟਣਾ?
ਸਰ ਜੀ, ਸਖਤੀ ਦਾ ਮਤਲਬ ਗੌਰਵ ਜੀ ਇਹ ਹੈਗਾ ਵੀ ਤੁਸੀਂ ਬੱਚੇ ਨੂੰ ਉਸ ਹਿਸਾਬ ਨਾਲ ਉਸ ਹਿਸਾਬ ਨਾਲ ਚਪੇਟ ਮਾਰੋ ਵੀ ਉਹਦੇ ਵੱਜ ਵੀ ਉਹ ਦਰਦ ਵੀ ਨਾ ਹੋਵੇ।
ਹੂੰ ਨਹੀਂ
ਇਸ ਤਰ੍ਹਾਂ ਯਾਨੀ ਕਿ ਸਜ਼ਾ ਸਜ਼ਾ ਦੇ ਸਕਦੇ ਹੈ, ਪਰ ਇਸ ਤਰ੍ਹਾਂ ਟੀਚਰਾਂ ਨੂੰ ਟੀਚਰਾਂ ਨੂੰ ਡਰਾਇਆ ਜਾ ਰਿਹਾ ਇਸ ਤਰ੍ਹਾਂ ਦਾ।
ਹੂੰ ਚਲੋ ਠੀਕ ਹੈ, ਸ਼ੁਕਰੀਆ, ਧੰਨਵਾਦ। ਤੁਸੀਂ ਟੀਚਰ ਤਾਂ ਨਹੀਂ ਦਰਸ਼ਨ ਜੀ? ਤੁਸੀਂ ਟੀਚਰ ਹੋ?
ਨਾ ਜੀ ਨਾ, ਮੇਰਾ ਮੇਰਾ ਕਾਰੋਬਾਰ ਹੈ ਕੱਪੜੇ ਦਾ ਕਾਰੋਬਾਰ ਸਰ ਜੀ।
ਅੱਛਾ, ਚਲੋ ਸ਼ੁਕਰੀਆ ਬਹੁਤ ਬਹੁਤ। ਮੈਨੂੰ ਲੱਗਿਆ ਕਿ ਸ਼ਾਇਦ ਤੁਸੀਂ ਖੁਦ ਟੀਚਰ ਤਾਂ ਨਹੀਂ ਹੋ, ਇਹ ਪੁੱਛਣਾ ਜ਼ਰੂਰੀ ਹੁੰਦਾ। ਖੈਰ, ਇੱਕ ਹੋਰ ਕਾਲਰ ਸਾਡੇ ਨਾਲ ਜੁੜ ਰਹੇ ਨੇ, ਮੁਕੇਸ਼ ਜੀ ਜੁੜ ਰਹੇ ਨੇ। ਮੁਕੇਸ਼ ਜੀ, ਸਵਾਗਤ ਹੈ, ਫਾਜ਼ਿਲਕਾ ਤੋਂ ਮੁਕੇਸ਼ ਜੀ ਜੁੜ ਰਹੇ ਨੇ। ਮੁਕੇਸ਼ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ ਜੀ ਦੇਖੋ, principal ਨਾਲ ਤਾਂ ਵਾਕਈ ਧੱਕਾ ਹੋਈ ਜਾਂਦਾ ਹੈ। ਬੱਚਿਆਂ ਨੂੰ ਝਿੜਕਣਾ ਇੱਕ ਹੁੰਦਾ ਵੀ ਇੱਕ ਡਰ ਜਿਹੜਾ ਹੁੰਦਾ ਬੱਚਿਆਂ ਨੂੰ, ਤੇ ਦੇਖੋ ਹਲਕਾ ਥੱਪੜ ਮਾਰਨਾ ਜਾਂ ਡਰਾਵਾਂਗੇ ਨਹੀਂ ਤਾਂ ਬੱਚੇ ਫਿਰ ਸਰ ਪੜ੍ਹਨਗੇ ਕਿੱਥੋਂ? ਜੇ ਬੱਚੇ ਨੇ ਪੜ੍ਹਨਾ ਨਹੀਂ ਨਾ ਜੀ, ਆਪਾਂ ਜੇ ਡਰਾਵਾ ਨਾ ਦੇਵਾਂਗੇ ਤਾਂ ਬੱਚੇ ਪੜ੍ਹਨਾ ਨਹੀਂ ਬੱਚਿਆਂ ਨੇ।
ਹੂੰ
ਤਾਂ ਸਰ ਜੀ ਇਹ ਤਾਂ ਗੱਲ ਇਹ ਹੈ ਜੀ, ਦੇਖੋ ਸਾਡੇ ਹੀ ਬੱਚੇ ਪੜ੍ਹਦੇ ਆ, ਵੀ ਦੋ ਬੱਚੇ ਹੈ ਤੇ ਸਕੂਲ ਨੇ ਨਿਯਮ ਬਣਾਇਆ ਬੱਚਿਆਂ ਨੂੰ ਮਾਰਨਾ ਨਹੀਂ, ਪਰ ਅਸੀਂ ਟੀਚਰ ਨੂੰ ਜਦੋਂ ਵੀ ਪੀਟੀਐਮ 'ਚ ਜਾਂਦੇ ਹਾਂ ਇਹ ਗੱਲ ਕਹਿੰਦੇ ਹਾਂ ਕਿ ਡਰਾਓ ਬੱਚਿਆਂ ਨੂੰ, ਧਮਕਾਓ ਧਮਕਾਓ ਬੱਚਿਆਂ ਨੂੰ, ਤੇ ਪਰ ਮਤਲਬ ਕਿ ਅਸੀਂ ਇਹ ਕਹਿੰਦੇ ਵੀ ਤੁਸੀਂ ਡਰਾਓਗੇ ਨਾ ਤੇ ਫਿਰ ਸਰ ਜੀ ਪੜ੍ਹਨਗੇ ਕਿੱਥੋਂ?
ਜੀ
ਦੇਖੋ principal ਹੈ ਚਾਹੇ ਟੀਚਰ ਹੈ, ਇੰਨਾ ਕੁ ਤਾਂ ਆਪਣਾ ਹੱਕ ਬਣਦਾ ਕਿ ਅਸੀਂ ਵੀ ਪੁਰਾਣੇ ਟਾਈਮ ਪੜ੍ਹੇ ਹੋਏ ਹਾਂ ਸਰ, ਨੱਬੇ ਪਚਾਨਵੇਂ ਦੌਰ 'ਚ ਸਾਨੂੰ ਮੁਰਗੇ ਤੱਕ ਬਣਾ ਦਿੰਦੇ ਸੀ, ਖੜੇ ਹੱਥ ਕਰਾ ਦਿੰਦੇ ਸੀਗੇ, ਸਾਰਾ ਕੁਝ ਕਰਦੇ ਸਰ। ਅਸੀਂ ਵੀ ਪੜ੍ਹੇ ਹਾਂ, ਮੈਂ ਮੈਂ ਇੰਪਲੋਈ ਹਾਂ, ਗੌਰਮੈਂਟ ਇੰਪਲੋਈ ਹਾਂ, ਤੇ ਸਰ ਉਹਨਾਂ ਦੀ ਬਦੌਲਤ ਹੀ ਮੈਂ ਪੜ੍ਹ ਕੇ ਲੱਗਿਆ ਸਰਕਾਰੀ ਨੌਕਰੀ, punjab government ਦਾ ਅਪਲਾਈ ਹੈ ਜੀ।
ਜੀ
ਤੇ ਸਰ ਜੀ ਦੇਖੋ ਪੜ੍ਹਨਗੇ ਨਾ ਤਾਂ ਫਿਰ ਸਾਡੇ ਬੱਚੇ ਵੀ ਕਿੱਥੋਂ ਬਣਨਗੇ ਜੀ? ਸਾਡੇ ਡਰਾਵਾ ਹੀ ਨਾ ਹੋਊਗਾ, ਬੱਚਿਆਂ ਨੇ ਪੜ੍ਹਨਾ ਨਹੀਂ।
ਨਹੀਂ ਠੀਕ ਹੈ ਤੁਹਾਡੀ ਮੁਕੇਸ਼ ਜੀ, ਤੁਹਾਡਾ ਪੁਆਇੰਟ ਠੀਕ ਹੈ। ਦੇਖੋ, ਪੁਆਇੰਟ ਦੂਜਾ ਇਹ ਹੈ ਕਿ ਕਾਨੂੰਨੀ ਤੌਰ ਦੇ ਉੱਤੇ ਤਾਂ ਤੁਸੀਂ ਹੱਥ ਨਹੀਂ ਚੁੱਕ ਸਕਦੇ ਬੱਚੇ ਉੱਤੇ। ਹੁਣ ਦੂਜਾ ਪੁਆਇੰਟ ਇਹ ਵੀ ਹੈ ਕਿ ਤੁਹਾਡੇ ਬੱਚੇ ਪੜ੍ਹ ਰਹੇ ਨੇ ਜਿਸ ਸਕੂਲ ਦੇ ਵਿੱਚ, ਉੱਥੇ ਫਰਜ਼ ਕਰ ਲਓ ਕਿ ਪੰਜਾਹ ਬੱਚੇ ਪੜ੍ਹਦੇ ਨੇ, ਉਣੰਜਾ ਬੱਚਿਆਂ ਦੇ ਪੇਰੈਂਟਸ ਨੂੰ ਕੋਈ ਪ੍ਰੋਬਲਮ ਨਹੀਂ ਹੈ ਕਿ ਜੇਕਰ ਬੱਚੇ ਦੇ ਉੱਤੇ ਹੱਥ ਚੁੱਕ ਦਿੱਤਾ। ਜੇ ਇੱਕ ਬੱਚੇ ਦੇ ਵੀ ਪੇਰੈਂਟਸ ਨੂੰ ਪ੍ਰੋਬਲਮ ਹੋ ਗਈ ਤਾਂ ਫਿਰ ਦਿੱਕਤ ਖੜੀ ਹੋ ਜਾਏਗੀ, ਤਾਂ ਫਿਰ ਉਸ ਦਾ ਅਸਰ ਇਸ ਤਰੀਕੇ ਨਾਲ ਹੋਏਗਾ ਕਿ ਐਕਸ਼ਨ ਤਾਂ ਕਰਨਾ ਪਏਗਾ ਸਕੂਲ ਨੂੰ।
ਮੈਂ ਰੁਖ ਕਰਦਾ ਅਗਲੇ ਕਾਲਰ ਦਾ। ਸਾਡੇ ਨਾਲ ਡਾਕਟਰ ਮਲਿੰਦਰ ਜੀ ਜੁੜ ਰਹੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਕਿੱਥੋਂ ਬੋਲ ਰਹੇ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਨਮਸਕਾਰ ਸਰ, ਸਤਿ ਸ਼੍ਰੀ ਅਕਾਲ। ਅਸੀਂ ਗੁਰਦਾਸਪੁਰ ਤੋਂ ਬੋਲ ਰਹੇ ਜੀ।
ਜੀ ਜੀ, ਗੁਰਦਾਸਪੁਰ ਤੋਂ ਬੋਲ ਰਹੇ ਹੋ, ਕੀ ਕਹਿਣਾ ਚਾਹੋਗੇ ਤੁਸੀਂ?
ਸਰ ਇਹ ਦੇਖੋ ਜੀ, ਮੈਡਮ ਨਾਲ ਬਿਲਕੁਲ ਧੱਕਾ ਹੋਇਆ ਜੀ। ਦੇਖੋ ਬੱਚੇ ਟੀਚਰ ਫਰਜ਼ ਹੁੰਦਾ ਬੱਚੇ ਨੂੰ ਮਾਰਨਾ ਜੀ।
ਜੀ
ਦੇਖੋ ਮੈਡਮ ਮੈਡਮ ਨੇ ਕਿਹੜਾ ਕੋਈ ਸਟਿੱਕ ਫੜੀ ਹੈ ਜਾਂ ਕੋਈ, ਹਾਂਜੀ, ਉਹ ਵਾਇਲੈਂਸ ਕ੍ਰੀਏਟ ਕੀਤਾ। ਅੱਜ ਕੱਲ੍ਹ ਦੇਖੋ ਜੇ ਟੀਚਰ ਹੀ ਨਹੀਂ ਕੁੱਟੇਗਾ ਕਿਸੇ ਬੱਚੇ ਨੂੰ ਤਾਂ ਬੱਚੇ ਤੇ ਵਾਇਲੈਂਸ ਕ੍ਰੀਏਟ ਕਰਨਗੇ ਸਕੂਲ ਦੇ ਵਿੱਚ ਨਾ।
ਹੂੰ
ਉਹ ਤੇ ਉਹ ਤੇ ਹੋ ਜਾਏਗਾ ਕਿ ਮੈਚੁਰਿਟੀ ਹੋ ਜਾਏਗੀ, ਸਾਨੂੰ ਕਿਹੜਾ ਟੀਚਰ ਨੇ ਕਿਸੇ ਕੁਛ ਕਹਿਣਾ ਹੈ ਜੀ, ਹਨਾ।
ਜੀ
ਤੇ ਵੇਖੋ ਟੀਚਰ ਨਾਲ ਬਿਲਕੁਲ ਧੱਕਾ ਹੋਇਆ ਇੱਥੇ ਤੇ ਚਾਹੀਦਾ, ਕਿਉਂ ਅਸੀਂ ਵੀ ਪੜ੍ਹੇ ਆ ਜੀ, ਸਾਨੂੰ ਕੁੱਟਦੇ ਰਹੇ, ਮੁਰਗਾ ਬਣਾਉਂਦੇ ਰਹੇ ਜੀ। ਦੇਖੋ ਜੀ ਸਾਰਾ ਸਾਲ ਸਕੂਲ ਦੇ ਬਾਹਰ ਖਿਲਾਰਦੇ ਰਹੇ, ਕਲਾਸ ਦੇ ਬਾਹਰ ਖਿਲਾਰਦੇ ਰਹੇ ਟੀਚਰ ਸਾਨੂੰ, ਅਸੀਂ ਕੁੱਟਾਂ ਖਾਧੀਆਂ ਨੇ ਜੀ, ਤਾਂ ਹੀ ਅਸੀਂ ਅੱਜ ਕਾਮਯਾਬ ਹੋਏ ਆ ਜੀ।
ਹੂੰ ਠੀਕ ਹੈ, ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਸਾਡੇ ਨਾਲ ਜੁੜਨ ਦੇ ਲਈ। ਡਾਕਟਰ ਮਲਿੰਦਰ ਸਾਡੇ ਨਾਲ ਗੁਰਦਾਸਪੁਰ ਤੋਂ ਜੁੜੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਕਾਲਰਸ ਨੂੰ ਜੋੜ ਸਕੀਏ। ਇਸ ਸਮੇਂ ਜਿੰਨੇ ਵੀ ਕਾਲਰ ਸਾਡੇ ਨਾਲ ਜੁੜੇ ਨੇ ਉਹ Principal ਦੀ ਸਾਈਡ ਤਾਂ ਨਜ਼ਰ ਆ ਰਹੇ ਨੇ, ਪਰ ਗੱਲ ਇਹ ਹੈ ਕਿ ਇਹ ਕੋਈ ਲਕੀਰ ਖਿੱਚਣੀ ਹੋਏਗੀ ਕਿ ਸਖਤੀ ਦਾ ਮਤਲਬ ਕੀ ਹੈ ਤੇ ਸਖਤੀ ਕਿੰਨੀ ਕੀਤੀ ਜਾ ਸਕਦੀ ਹੈ, ਕਿ ਵਾਕਈ ਬੱਚਿਆਂ ਨੂੰ ਝਿੜਕ ਕੇ, ਬੱਚਿਆਂ ਨੂੰ ਡਰਾਵਾ ਦੇ ਕੇ, ਹੁਣ ਧਮਕਾਉਣਾ ਸ਼ਬਦ ਵੀ ਮੈਂ ਇਸਤੇਮਾਲ ਨਾ ਕਰਾਂ ਤਾਂ ਜ਼ਿਆਦਾ ਦਰੁਸਤ ਹੋਏਗਾ, ਇੱਕ ਡਰਾਉਣਾ ਬੱਚਿਆਂ ਨੂੰ ਕਿ ਦੇਖ ਲੈ ਤੂੰ ਕੰਮ ਕਰ ਲੈ, ਨਹੀਂ ਦੇਖੀ ਫਿਰ, ਕਿਆ ਇਸ ਤਰੀਕੇ ਨਾਲ ਹੀ ਕੀਤਾ ਜਾਵੇ ਜਾਂ ਕੀਤਾ ਜਾ ਸਕਦਾ ਹੈ, ਜਾਂ ਫਿਰ ਹੱਥ ਚੁੱਕਣ ਵਾਲੀ ਵੀ ਕੋਈ, ਜਿਵੇਂ ਸਾਡੇ ਦਰਸ਼ਕ ਕਹਿ ਰਹੇ ਨੇ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਰਹੇ ਨੇ, ਅਸੀਂ ਇਸ ਦੇ ਉੱਤੇ ਅੱਗੇ ਗੱਲਬਾਤ ਕਰਦੇ ਰਹਾਂਗੇ। ਇੱਕ ਹੋਰ ਕਾਲਰ ਸਾਡੇ ਨਾਲ ਨੇ ਫਾਜ਼ਿਲਕਾ ਤੋਂ ਮੋਹਨ ਲਾਲ ਜੀ। ਮੋਹਨ ਲਾਲ ਜੀ, ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋਗੇ? ਮੋਹਨ ਜੀ, ਆਵਾਜ਼ ਆ ਰਹੀ ਹੈ ਮੇਰੀ?
ਗਲਤ ਹੈਗਾ ਜੀ।
ਮੋਹਨ ਜੀ, ਆਵਾਜ਼ ਆ ਰਹੀ ਹੈ ਤਾਂ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ।
ਹਾਂਜੀ, ਹੈਲੋ।
ਹਾਂਜੀ, ਤੁਹਾਡੀ ਆਵਾਜ਼ ਆ ਰਹੀ ਹੈ।
ਗਲਤ ਹੋਇਆ ਜੀ, Principal ਨਾਲ ਹੋਇਆ ਜੀ।
ਠੀਕ ਹੈ,
ਤੇ ਬੱਚਿਆਂ ਨੂੰ ਬੱਚਿਆਂ ਨੂੰ ਅੱਜ ਕੁਝ ਕਹੀਏ ਨਾ, ਦਾਬਾ ਨਾ ਲਾਈਏ ਨਾ, ਤੇ ਬੱਚੇ ਘਰੇ ਮਾਂ ਪਿਓ ਵੀ ਦਾਬਾ ਲਾਉਂਦਾ ਜੀ।
ਹੂੰ ਠੀਕ ਹੈ, ਚਲੋ ਸ਼ੁਕਰੀਆ ਜੀ।
ਤੇ ਜੇ।
ਜੀ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਫਾਜ਼ਿਲਕਾ ਤੋਂ ਮੋਹਨ ਲਾਲ ਜੀ ਜ਼ਿਕਰ ਕਰ ਰਹੇ ਨੇ ਕਿ ਇਹ ਇਹ ਜਿਸ ਤਰੀਕੇ ਨਾਲ ਹੋਇਆ ਹੋਣਾ ਜਾਇਜ਼ ਨਹੀਂ ਹੈ। Principal ਦੇ ਹੱਕ ਦੇ ਵਿੱਚ ਸਾਡੇ ਕਾਲਰ ਜ਼ਰੂਰ ਖੜੇ ਹੋਏ ਨਜ਼ਰ ਆ ਰਹੇ ਨੇ। ਇੱਕ ਹੋਰ ਕਾਲਰ ਸਾਡੇ ਨਾਲ ਨੇ ਪ੍ਰਦੀਪ ਜੀ ਅੰਮ੍ਰਿਤਸਰ ਤੋਂ, ਸਵਾਗਤ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਸਰ। ਸਰ ਦੇਖੋ ਜੀ, ਦੇਖਿਆ ਜਾਵੇ ਤਾਂ ਟੀਚਰ ਨਾਲ ਤਾਂ ਧੱਕਾ।
ਜੀ ਸਤਿ ਸ਼੍ਰੀ ਅਕਾਲ ਜੀ। ਹੂੰ ਪ੍ਰਦੀਪ ਜੀ, ਆਵਾਜ਼ ਨਹੀਂ ਆ ਰਹੀ ਤੁਹਾਡੀ।
ਹੈਲੋ।
ਜੀ ਜੀ, ਤੁਸੀਂ ਆਪਣੀ ਗੱਲ ਰੱਖ ਲਓ।
ਸਰ, ਟੀਚਰ ਨਾਲ ਧੱਕਾ ਹੋਇਆ ਵਾ, ਕੋਈ ਮਾਰਨਾ ਕੋਈ ਬੱਚਿਆਂ ਨੂੰ ਕੋਈ ਵਿਗਾੜਨ ਵਾਲੀ ਕੋਈ ਗੱਲ ਨਹੀਂ ਹੁੰਦੀ, ਇਹ ਸਿਰਫ ਪੜ੍ਹਾਈ ਲਈ ਮਾਰਦੇ ਆ।
ਹੂੰ ਠੀਕ ਹੈ, ਚਲੋ ਸ਼ੁਕਰੀਆ।
ਕਿਉਂਕਿ ਜੇ ਬੱਚੇ।
ਥੋੜਾ ਜਿਹਾ ਨੈਟਵਰਕ ਦਾ ਇਸ਼ੂ ਲੱਗ ਰਿਹਾ, ਬਹੁਤ ਕਲੀਅਰ ਆਵਾਜ਼ ਤੁਹਾਡੇ ਤੇ ਨਹੀਂ ਪਹੁੰਚ ਰਹੀ, ਪਰ ਤੁਸੀਂ ਇਹ ਕਹਿ ਰਹੇ ਹੋ ਕਿ Principal ਦੇ ਉੱਤੇ ਜਿਹੜਾ ਐਕਸ਼ਨ ਹੋ ਗਿਆ ਉਹ ਜਾਇਜ਼ ਨਹੀਂ ਸੀ। ਕਹਿ ਰਹੇ Moga ਦੇ ਧਰਮਕੋਟ ਤੋਂ ਪੂਰਾ ਮਾਮਲਾ ਨਿਕਲ ਕੇ ਸਾਹਮਣੇ ਆਇਆ। ਖੈਰ ਤਸਵੀਰਾਂ ਬੇਸ਼ੱਕ ਇੱਕ ਥਾਂ ਦੀਆਂ ਨੇ, ਪਰ ਇਹ ਕਹਾਣੀ ਵੱਖ-ਵੱਖ ਥਾਵਾਂ ਦੀ ਹੈ ਔਰ ਉਸ ਦੇ ਉੱਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਹੋਰ ਕਾਲਰ ਸਾਡੇ ਨਾਲ ਨੇ, ਕੁਲਵਿੰਦਰ ਜੀ ਜੁੜ ਰਹੇ ਨੇ Moga ਤੋਂ। ਕੁਲਵਿੰਦਰ ਜੀ, ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ ਕੁਲਵਿੰਦਰ ਜੀ, ਆਵਾਜ਼ ਆ ਰਹੀ ਹੈ ਤੁਹਾਡੀ? ਟੀਵੀ ਸੈੱਟ ਦਾ ਵੋਲਿਊਮ ਬੰਦ ਕਰਨਾ ਹੋਏਗਾ ਤਾਂ ਹੀ ਗੱਲਬਾਤ ਹੋ ਪਾਏਗੀ।
ਹਾਂਜੀ ਹਾਂਜੀ ਸਰ, ਹਾਂਜੀ, ਲਓ ਲਓ ਜੀ।
ਜੀ ਜੀ, ਤੁਸੀਂ ਆਪਣੀ ਗੱਲ ਰੱਖ ਲਓ।
ਸਰ ਪਤਾ ਕੀ, ਜਿਹੜੀ ਨਵੀਂ ਸਿੱਖਿਆ ਨੀਤੀ ਹੈ ਨਾ ਜੀ, ਉਹਦੇ ਵਿੱਚ ਮਤਲਬ ਹੈਗਾ ਵਾ ਕਿ ਅਸੀਂ ਬੱਚੇ ਨੂੰ ਨਾ ਤਾਂ ਧਮਕਾ ਸਕਦੇ ਹਾਂ, ਨਾ ਹੀ ਉਹਨੂੰ ਕੁੱਟ ਮਾਰ ਸਕਦੇ ਹਾਂ, ਕਿਉਂਕਿ ਮੈਂ ਵੀ ਟੀਚਰ ਹਾਂ ਜੀ।
ਜੀ ਜੀ ਜੀ
ਹਾਂਜੀ, ਤਾਂ ਕਰਕੇ ਜੀ ਵੈਸੇ ਲੋਕੀ ਤਾਂ ਲੈਂਦੇ ਆ principal ਦੀ ਸਾਈਡ, ਪਰ principal ਇਹ ਕਰ ਨਹੀਂ ਸਕਦਾ ਜੀ।
ਹਾਂ, ਨਹੀਂ ਕਰ ਤਾਂ ਨਹੀਂ ਸਕਦਾ, ਇਹ ਤਾਂ ਤੁਹਾਡੀ ਗੱਲ ਨਾਲ ਸਹਿਮਤ ਹੈ ਸਾਰੇ, ਕਿਉਂਕਿ ਕਾਨੂੰਨ ਦੇ ਮੁਤਾਬਿਕ ਤਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਤੁਸੀਂ ਹੱਥ ਤਾਂ ਨਹੀਂ ਚੁੱਕ ਸਕਦੇ ਬੱਚੇ ਦੇ ਉੱਤੇ।
ਹਾਂਜੀ ਹਾਂ, ਨਹੀਂ ਚੱਕ ਸਕਦੇ ਜੀ, ਕਿਉਂਕਿ ਮੈਂ ਵੀ ਖੁਦ ਟੀਚਰ ਹੈ ਜੀ, ਮੇਰੇ ਕੋਲ ਛੋਟੇ ਬੱਚੇ ਪੜ੍ਹਦੇ ਆ, ਸਿਰਫ ਉਹਨਾਂ ਨੂੰ ਅਸੀਂ ਪਿਆਰ ਨਾਲ ਰੱਖੀਦਾ ਵਾ।
ਹੂੰ ਹੂੰ
ਠੀਕ ਹੈ ਜੀ, ਕਿਉਂਕਿ ਇਹ ਹਾਂ ਹਾਂ
ਅੱਛਾ, ਜੇ ਤੁਸੀਂ ਕਿਸੇ ਤੁਸੀਂ ਇਹ ਦੱਸੋ ਕਿ ਤੁਹਾਡੇ ਕੋਲ ਕੋਈ ਪੇਰੈਂਟਸ ਆ ਕੇ ਕਹਿੰਦੇ ਨੇ, ਕੋਈ ਮਾਪੇ ਪਹੁੰਚੇ ਹੋਣ ਕਿ ਇਹਦੇ ਦੋ ਲਾ ਦਿਆ ਕਰੋ ਜੀ, ਸਾਡੇ ਜਵਾਕ ਦੇ ਪਰਵਾਹ ਨਾ ਕਰਿਓ?
ਸਰ ਮਾਪੇ ਕਹਿੰਦੇ ਆ, ਮਾਪੇ ਕਹਿੰਦੇ ਆ ਸਖਤੀ ਕਰੋ, ਮਾਪੇ ਕਹਿੰਦੇ ਸਖਤੀ ਕਰੋ ਕਿ ਵੀ ਤੁਸੀਂ ਸਾਡੇ ਬੱਚਿਆਂ ਨੂੰ
ਹਾਂਜੀ, ਅੱਛਾ, ਸਖਤੀ ਕਿਵੇਂ? ਮਤਲਬ ਜੇ ਦੋ ਬੱਚੇ ਤੇ ਲਗਾਤੀਆਂ, ਇਹ ਤਾਂ ਨਹੀਂ ਕਹਿੰਦੇ ਕਿ ਆ ਕੇ ਦੋ ਲਗਾ ਦਿਆ ਕਰੋ ਇਹਨਾਂ ਦੇ?
ਨਾ ਜੀ ਨਾ, ਉਹਨਾਂ ਨੇ ਸਾਨੂੰ ਕਹਿੰਦੇ ਆ ਕਿ ਵੀ ਬੱਚੇ ਤੇ ਤੁਸੀਂ ਲਾਇਆ ਕਰੋ, ਪਰ ਸਾਨੂੰ ਪਤਾ ਵਾ ਕਿ ਜਿਹੜਾ ਸਿੱਖਿਆ ਨੀਤੀ ਨਵੀਂ ਆ, ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਕਿ ਅਸੀਂ ਬੱਚੇ 'ਤੇ ਕੋਈ ਹਰਾਸਮੈਂਟ ਜਾਂ ਕੁਛ ਨਹੀਂ ਕਰ ਸਕਦੇ।
ਜੀ ਹੂੰ ਹੂੰ ਠੀਕ ਹੈ, ਚਲੋ।
ਤਾਂ ਕਰਕੇ ਇਸ ਕਰਕੇ ਬੱਚੇ ਨੂੰ ਪਿਆਰ ਨਾਲ ਰੱਖੋ, ਕੋਈ ਗੱਲ ਨਹੀਂ, ਬੱਚੇ ਸਮਝ ਜਾਂਦੇ ਆ।
ਹੂੰ ਤੁਸੀਂ ਪ੍ਰਾਇਮਰੀ ਸਕੂਲ 'ਚ ਪੜ੍ਹਾਉਂਦੇ ਹੋ?
ਹਾਂਜੀ, ਮੈਂ ਪ੍ਰਾਇਮਰੀ ਗੌਰਮੈਂਟ ਟੀਚਰ ਹਾਂ ਜੀ ਮੈਂ।
ਜੀ। ਚਲੋ, ਤੁਹਾਡੇ ਇੱਥੇ ਤਾਂ ਫਿਰ ਜ਼ਿਆਦਾ ਜ਼ਿੰਮੇਵਾਰੀ ਹੈ, ਜਿਹੜੇ ਆ ਚੌਥੀ ਪੰਜਵੀਂ ਤੱਕ ਹੁੰਦੇ ਇਹ ਤਾਂ ਬੜੇ ਇੱਲਤੀ ਹੁੰਦੇ ਨੇ ਬੱਚੇ, ਇਹ ਤਾਂ ਜ਼ਿਆਦਾ ਸ਼ਰਾਰਤਾਂ ਕਰਦੇ ਨੇ, ਪਰ ਇਹਨਾਂ ਨੂੰ ਸੰਭਾਲਣਾ ਵੀ ਔਖਾ ਹੈ।
ਹਾਂਜੀ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਕੁਲਵਿੰਦਰ ਜੀ ਸਾਡੇ ਨਾਲ ਜੁੜਨ ਲਈ। ਜ਼ਰੂਰੀ ਸੀ ਕਿ ਕੋਈ ਟੀਚਰ ਸਾਡੇ ਨਾਲ ਜੁੜੇ, ਉਹਨਾਂ ਦੀ ਅਸੀਂ ਗੱਲਬਾਤ ਸੁਣ ਸਕੀਏ। ਜੇ ਤੁਸੀਂ ਵੀ ਬੱਚਿਆਂ ਨੂੰ ਪੜ੍ਹਾਉਂਦੇ ਹੋ, ਮੈਂ ਖਾਸ ਤੌਰ ਤੇ ਕਹਿ ਰਿਹਾ ਕਿ ਜੇ ਧਰਮਕੋਟ ਦੇ ਵਿੱਚ ਇਸ ਸਮੇਂ ਤੁਸੀਂ ਮੈਨੂੰ ਦੇਖ ਰਹੇ ਹੋ, ਸੁਣ ਰਹੇ ਹੋ ਔਰ ਤੁਹਾਡੇ ਵੀ ਬੱਚੇ ਇਸ ਸਕੂਲ ਜਾਂ ਇਸ ਪੂਰੇ ਘਟਨਾਕ੍ਰਮ ਦੇ ਨਾਲ ਜੁੜੇ ਹੋਏ ਨੇ ਜਾਂ ਜੁੜੇ ਹੋਏ ਸੀ, ਤਾਂ ਤੁਸੀਂ ਕਾਲ ਕਰਕੇ ਦੱਸੋ ਕਿ ਤੁਹਾਡੀ ਕੀ ਰਾਏ ਹੈ ਉੱਥੇ ਜੋ ਕੁਝ ਹੋਇਆ। ਇੱਕ ਹੋਰ ਕਾਲਰ ਸਾਡੇ ਨਾਲ ਨੇ, ਕੁਲਦੀਪ ਜੀ ਲੁਧਿਆਣਾ ਤੋਂ। ਕੁਲਦੀਪ ਜੀ, ਸਵਾਗਤ ਹੈ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਦੇਖੋ, ਇੱਕ ਉਹ ਪ੍ਰਾਈਵੇਟ ਟੀਚਰ ਨਾ principal ਆ, ਇੱਕ ਤਾਂ ਉਹ ਜੇ ਬੱਚਿਆਂ ਨੂੰ ਨਹੀਂ ਘੂਰਦੀ ਤਾਂ ਮੈਨੇਜਮੈਂਟ ਉਹਨੂੰ ਤੰਗ ਕਰਦੀ ਆ ਵੀ ਤੁਹਾਡਾ ਕੰਟਰੋਲ ਹੈ ਨਹੀਂ।
ਜੀ। ਹੂੰ
ਜੇ ਉਹ ਬੱਚਿਆਂ ਨੂੰ ਘੂਰਦੀ ਆ ਤਾਂ ਫਿਰ ਉਹਦੀ ਜੌਬ ਜਾਂਦੀ ਆ ਸਰ। ਇੱਦਾਂ ਵੀਡੀਓ ਪਹਿਲਾਂ ਤਾਂ ਉਹ ਜਿਹੜੇ ਰੂਮ ਦੇ ਵਿੱਚ ਕੈਮਰਾ ਲੱਗਿਆ ਹੋਇਆ ਉਹ ਵੀ ਗਲਤ ਲਾਇਆ ਉਹਨਾਂ ਨੇ। ਜੇ principal ਦਾ ਕੰਟਰੋਲ ਨਹੀਂ ਕਰੂਗੀ ਤਾਂ ਫਿਰ ਉਹ ਸਕੂਲ ਦੇ ਮੈਨੇਜਮੈਂਟ ਕਿੱਦਾਂ ਚੱਲੂਗੀ ਸਰ?
ਜੀ
ਕਿੱਦਾਂ ਕੰਟਰੋਲ ਕਰਨਗੇ ਬੱਚੇ? ਇੱਕ ਬੱਚੇ ਹੁਣ ਆਪਾਂ ਦੇਖਦੇ ਹਾਂ ਵੀ ਲੈ ਜਾਂਦੇ, ਕੋਈ ਚਾਕੂ ਲੈ ਗਿਆ, ਕੋਈ ਛੁਰੀ ਲੈ ਗਿਆ ਬੱਚਾ, ਫਿਰ ਉਹਦੇ ਨਾਲ ਆਪਾਂ ਕਿਹੋ ਜਿਹਾ ਬਿਹੇਵ ਕਰ ਸਕਦੇ ਹਾਂ?
ਹੂੰ
ਉਹਨੂੰ ਪਿਆਰ ਨਾਲ ਕਵਾਂਗੇ ਵੀ ਪੁੱਤ ਤੂੰ ਚਾਕੂ ਨਾ ਲੈ ਕੇ ਆ, ਛੁਰੀ ਨਾ ਲੈ ਕੇ ਆ?
ਹੂੰ
ਇਹ ਉਹ ਸਰ ਉਹਨੂੰ ਘੂਰਨਾ ਤਾਂ ਪਊਗਾ, ਜਿਹੜੀ ਚੀਜ਼ ਘੂਰਨ ਵਾਲੀ ਆ ਉੱਥੇ ਤਾਂ ਘੂਰਨਾ ਤਾਂ ਜਾਊਗਾ ਹੀ ਆ। ਸਰ ਮੈਂ ਵੀ ਪ੍ਰਾਈਵੇਟ ਜੋਬ ਕੀਤੀ ਆ, ਪ੍ਰਾਈਵੇਟ ਸਕੂਲ 'ਚ ਜੋਬ ਕਰਦਾ ਰਿਹਾ ਮੈਂ, ਬਟ ਸਰ ਥੋੜ੍ਹਾ ਮੋਟਾ ਤਾਂ ਘੂਰਨਾ ਪੈਂਦਾ ਹੀ ਪੈਂਦਾ।
ਔਰ ਜੀ ਨਹੀਂ, ਘੂਰਨਾ ਘੂਰਨਾ ਸਿਰਫ ਘੂਰਨਾ ਤੇ ਥੱਪੜ ਮਾਰਨਾ, ਫਰਕ ਤਾਂ ਹੈ ਨਾ ਕੁਲਦੀਪ ਜੀ?
ਪਰ ਇਹ ਸਰ ਥੱਪੜ ਕਿੰਨਾ ਕੁ ਉਹਨੇ ਕਿੰਨੇ ਕੁ ਉਹ ਮਾਰਿਆ ਸਰ? ਆਪਾਂ ਬੱਚੇ ਦੇ ਘਰੇ ਕਿੰਨਾ ਘਰੇ ਘੂਰਦੇ ਨਹੀਂ ਆਪਾਂ ਬੱਚਿਆਂ ਨੂੰ ਸਰ?
ਹੂੰ
ਘਰੇ ਘੂਰਦੇ ਉਹਨੇ ਕੀ ਐਡਾ ਕੁ ਐਡਾ ਕਿੱਡਾ ਕੁ ਗੁਨਾਹ ਕਰਤਾ ਇਸੇ?
ਕੁਝ ਨਹੀਂ ਪਤਾ ਕਿ ਉਹ ਵੀ ਟਾਈਮ ਆ ਜਾਏ ਛੇਤੀ।
ਦੇਖੋ ਉਹ
ਉਹ ਆਪਾਂ ਫਿਲਮ ਦੇ ਵਿੱਚ ਤਾਂ ਹੁਣ ਪਿੱਛੇ ਜੇ ਗਿੱਪੀ ਗਰੇਵਾਲ ਦੀ ਆਈ ਸੀ, ਉਹ ਦੇਖੀ ਸੀ, ਕੁਲਦੀਪ ਜੀ, ਕੁਝ ਨਹੀਂ ਪਤਾ ਟਾਈਮ ਆਉਣ ਵਾਲੇ ਦੋ ਚਾਰ ਪੰਜ ਸਾਲਾਂ ਦੇ ਵਿੱਚ ਕੀ ਬੱਚਾ ਕੋਈ ਅੱਠ ਦਸ ਸਾਲ ਦਾ ਜਵਾਕ ਸੀ, ਉਹਦੇ ਥੱਪੜ ਮਾਰਿਆ ਤਾਂ ਥਾਣੇ ਪਹੁੰਚ ਗਿਆ।
ਹਾਂਜੀ ਸਰ, ਇਸ ਤਰ੍ਹਾਂ ਨਾ ਬੱਚਿਆਂ ਦਾ ਸਰ ਬੱਚਿਆਂ ਨੂੰ ਆਪਾਂ ਗਲਤ ਗਲਤ ਪਾਸੇ ਜਾਣ ਲਈ ਇੱਕ ਬੜਾਵਾ ਦੇ ਰਹੇ ਹਾਂ ਵੀ ਉਹ ਨਾ ਤਾਂ ਉਹ ਘਰੋਂ ਕਿਸੇ ਦੇ ਕੰਟਰੋਲ ਰਹੇ, ਨਾ ਟੀਚਰ ਘਰੇ ਟੀਚਰ ਦੇ ਕੰਟਰੋਲ ਰਹੇ।
ਇਹ ਕੋਈ ਵੱਡੀ ਗੱਲ ਨਹੀਂ ਆਉਣ ਵਾਲੇ ਟਾਈਮ 'ਚ ਹੋ ਜੇ। ਹੂੰ ਹੂੰ ਬਿਲਕੁਲ ਬਿਲਕੁਲ। ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ।
ਹਾਂਜੀ।
ਇੱਕ ਹੋਰ ਕਾਲਰ ਸਾਡੇ ਨਾਲ ਨੇ ਜਲੰਧਰ ਤੋਂ ਪਰਮਜੀਤ ਕੌਰ। ਪਰਮਜੀਤ ਜੀ, ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ, thank you ਜੀ। ਐਕਚੁਅਲੀ ਮੈਂ ਜੀ ਜਲੰਧਰ ਤੋਂ ਬੋਲ ਰਹੀ ਹਾਂ, ਮੈਂ I am a house wife.
ਜੀ ਜੀ
ਜਿਹੜੀ ਤੁਸੀਂ ਫੁਟੇਜ ਦਿਖਾ ਰਹੇ ਹੋ, ਮੈਂ ਇਸ ਤੋਂ ਬਿਲਕੁਲ ਅਗੇਂਸਟ ਹਾਂ।
ਜੀ
ਦੇਖੋ, ਅਗਰ ਬੱਚਿਆਂ ਨੇ ਕੋਈ ਮਿਸਟੇਕ ਕੀਤੀ ਹੈ ਜਾਂ ਕੋਈ ਪਰੇਸ਼ਾਨੀ ਹੈ ਜਾਂ ਬੱਚਿਆਂ ਨੇ ਕੋਈ ਬਹੁਤ ਵੱਡੀ ਗਲਤੀ ਕਰ ਦਿੱਤੀ, ਤੇ ਮੈਂ ਸਰ ਇਹਨਾਂ ਦੀ ਰਿਸਪੋਂਸੀਬਿਲਟੀ ਬਣਦੀ ਸੀ ਕਿ ਉਹਨਾਂ ਦੇ ਪੇਰੈਂਟਸ ਨੂੰ ਇਨਫੋਰਮ ਕੀਤਾ ਜਾਂਦਾ, ਉਹਨਾਂ ਨੂੰ ਸਕੂਲ ਬੁਲਾਇਆ ਜਾਂਦਾ, ਉਹਨਾਂ ਨੂੰ ਅਗਰ ਜ਼ਿਆਦਾ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਂਦੀ ਕਿ ਅਗਰ ਤੁਹਾਡੇ ਬੱਚੇ ਨੇ ਇੰਨੀ ਵੱਡੀ ਗਲਤੀ ਕੀਤੀ ਹੈ ਤੇ ਅਸੀਂ ਅਸੀਂ ਤੁਸੀਂ ਦੱਸੋਗੇ ਉਹਨਾਂ ਨੂੰ ਕਿ ਅਸੀਂ ਇਹਨਾਂ ਨੂੰ ਸਕੂਲੋਂ ਕੱਢ ਦਾਂਗੇ ਜਾਂ ਅਸੀਂ ਇਹਨਾਂ ਨੂੰ ਅਸੀਂ ਸਕੂਲ ਦੇ ਵਿੱਚੋਂ ਥੋੜ੍ਹੇ ਦਿਨਾਂ ਲਈ ਸਕੂਲ ਦੇ ਵਿੱਚੋਂ ਨਹੀਂ ਆਉਣ ਦੇਵਾਂਗੇ।
ਹੂੰ ਜੀ ਠੀਕ ਹੈ, ਹੂੰ
ਪਰ ਇੱਦਾਂ ਮਾਰਨਾ ਸਰ ਅੱਛਾ ਨਹੀਂ, ਕਿਉਂਕਿ ਇੰਨੇ ਕਈ ਕੇਸਿਸ ਆਏ ਹੈ, ਇੰਨੇ ਕੇਸਿਸ ਆਏ ਹੈ ਕਿ ਇੱਦਾਂ ਹੀ ਤੱਕ ਮਾਰ ਮਾਰੀ ਜਾਂਦੀ ਟੀਚਰਸ ਦੁਆਰਾ ਕਿ ਬੱਚੇ ਬੜੀ ਬੁਰੀ ਤਰ੍ਹਾਂ ਇੰਜਰਡ ਹੋਏ। ਮੈਂ ਇਸ ਚੀਜ਼ ਦੇ ਬਿਲਕੁਲ ਅਗੇਂਸਟ ਹਾਂ, ਬਿਲਕੁਲ ਅਗੇਂਸਟ ਹਾਂ, ਕਿਉਂਕਿ
ਹੂੰ ਨਹੀਂ ਠੀਕ ਹੈ, ਠੀਕ ਹੈ। ਤੁਹਾਨੂੰ ਲੱਗਦਾ ਕਿ ਕੋਈ ਹੋਰ ਤਰੀਕੇ ਹੋ ਸਕਦੇ ਨੇ ਉਸ ਦੇ ਜ਼ਰੀਏ ਹੀ ਬੱਚਿਆਂ ਨੂੰ ਸਮਝਾਇਆ ਜਾਵੇ ਜਾਂ ਸਖਤੀ ਕੀਤੀ ਜਾਵੇ?
ਹਾਂਜੀ ਸਰ, ਹੋ ਸਕਦੇ ਆ ਸਰ। ਦੇਖੋ, ਜਿੱਦਾਂ ਇਹ Principal ਮੈਮ ਨੇ, she is a very responsible lady of of the school, ਤੇ ਇਹਨਾਂ ਦੀ ਰਿਸਪੋਂਸੀਬਿਲਿਟੀ ਬਣਦੀ ਸੀ ਬੱਚਿਆਂ ਨੂੰ ਬੁਲਾਉਂਦੇ, ਬੈਠ ਕੇ ਪਹਿਲਾਂ ਉਹਨਾਂ ਨੂੰ ਮੈਟਰ ਪੁੱਛਦੇ।
ਜੀ ਬਿਲਕੁਲ। ਹੂੰ
ਅਗਰ ਉਹਨਾਂ ਦੀ ਗਲਤੀ ਸੀ ਤੇ ਥੋੜ੍ਹੀ ਉਹਨਾਂ ਨੂੰ ਆਪਣੇ ਤਰੀਕੇ ਨਾਲ ਡੀਲ ਕਰਕੇ ਉਹਨਾਂ ਨੂੰ ਵਾਰਨਿੰਗ ਦਿੰਦੇ।
ਹੂੰ
ਈਵਨ ਇੱਦਾਂ ਕਿ ਇੱਦਾਂ ਇੱਕ ਇੱਕ ਬੱਚੇ ਨੂੰ ਮਾਰਨਾ, ਜੇ Principal ਹੀ ਮੈਮ ਕੰਮ ਕਰ ਰਹੇ ਆ ਤੇ ਅੱਗੇ ਟੀਚਰਸ ਕੀ ਕਰਨਗੇ?
ਜੀ
ਤੁਸੀਂ ਆਪ ਸੋਚੋ, ਉਹਨਾਂ ਤੇ ਇਹਦਾ ਕੀ ਇਫੈਕਟ ਪਊ?
ਨਹੀਂ ਠੀਕ ਹੈ, ਤੁਹਾਡਾ ਪੁਆਇੰਟ ਬਹੁਤ ਵੈਲਿਡ ਹੈ। ਦੇਖੋ ਪੁਆਇੰਟ ਜਿਹੜੀ ਆਪਾਂ ਐਜੂਕੇਸ਼ਨ ਪਾਲਿਸੀ ਦਾ ਜ਼ਿਕਰ ਕਰ ਰਹੇ ਸੀ ਇਸ ਤੋਂ ਪਹਿਲਾਂ ਜਿਹੜੇ ਕੁਲਵਿੰਦਰ ਜੀ ਸਾਡੇ ਨਾਲ ਜੁੜੇ ਹੋਏ ਸੀ, ਬਹੁਤ ਕਲੀਅਰਲੀ ਸਾਫ਼ ਸ਼ਬਦਾਂ ਦੇ ਵਿੱਚ ਹੈ ਕਿ ਤੁਸੀਂ ਬੱਚੇ ਦੇ ਉੱਤੇ ਹੱਥ ਤਾਂ ਨਹੀਂ ਚੁੱਕ ਸਕਦੇ।
ਹਾਂਜੀ, ਹੈ ਨਾ ਜੀ। ਹਾਂਜੀ ਹਾਂਜੀ
ਅੱਜ ਦੀ ਇਹ ਪੂਰੀ ਚਰਚਾ ਕਰਨ ਦਾ ਸਾਡਾ ਮਕਸਦ ਵੀ ਇਹ ਸੀ, ਬਹੁਤ ਸਾਰੇ ਸਕੂਲ ਦੇ ਵਿੱਚ ਜਾ ਕੇ ਨਹੀਂ ਦੇਖੋ ਪਰਮਜੀਤ ਜੀ, ਅਗਲੇ ਕਾਲਰ ਦਾ ਵੀ ਮੈਂ ਰੁਖ ਕਰਨਾ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ ਜੀ ਜੀ, ਕਿਉਂਕਿ ਹਾਂਜੀ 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 ਹਾਂਜੀ
ਬਹੁਤ ਸਾਰੇ ਜਿਹੜੇ ਜਿਵੇਂ ਸਾਡੇ ਕੋਲ ਇੱਕ ਪਹਿਲਾਂ ਕਾਲਰ ਜੁੜੇ ਮੁਕੇਸ਼ ਜੀ ਫਿਰੋਜ਼ਪੁਰ ਤੋਂ, ਮਾਫੀ ਚਾਹੂੰਗਾ ਫਾਜ਼ਿਲਕਾ ਤੋਂ, ਉਹਨਾਂ ਦਾ ਤਰਕ ਸੀ ਕਿ ਮੈਂ ਤਾਂ ਸਾਡੇ ਦੋ ਬੱਚੇ ਨੇ, ਮੈਂ ਸਕੂਲ ਦੇ ਵਿੱਚ ਜਾ ਕੇ ਕਿਹਾ ਨਾ ਕਿ ਕੋਈ ਚੱਕਰ ਨਹੀਂ, ਤੁਸੀਂ ਸਖਤੀ ਕਰੋ। ਅੱਛਾ, ਇੱਕ ਹੋਰ ਸਾਡੇ ਨਾਲ ਜਿਹੜੇ ਟੀਚਰ ਜੁੜੇ ਉਹਨਾਂ ਨੇ ਇਹ ਜ਼ਿਕਰ ਕਰ ਦਿੱਤਾ, ਕਹਿੰਦੇ ਸਕੂਲ ਦੇ ਵਿੱਚ ਪੇਰੈਂਟਸ ਆ ਕੇ ਕਹਿੰਦੇ ਨੇ ਕਿ ਕੋਈ ਨਾ ਦੋ ਲਗਾ ਵੀ ਦਿੱਤੀਆਂ ਤਾਂ ਕੋਈ ਚੱਕਰ ਨਹੀਂ ਹੈ, ਕਹਿੰਦੇ ਠੀਕ ਹੈ ਸਾਨੂੰ ਪਤਾ ਅਸੀਂ ਨਹੀਂ ਕੁੱਟਣਾ ਮਾਰਨਾ। ਪਰ ਇੱਕ ਇੱਕ ਧਾਰਨਾ ਬਣੀ ਹੋਈ ਹੈ ਕਿ ਅੱਜ ਤੋਂ ਜੇ ਵੀਹ ਸਾਲ ਪਹਿਲਾਂ ਬੱਚੇ ਜਿਹੜੇ ਪੜ੍ਹ ਰਹੇ ਸੀ ਸਕੂਲਾਂ ਦੇ ਵਿੱਚ ਉਹ ਜ਼ਿਆਦਾ ਡਿਸਪਲਿਨ ਸੀ ਐਜ਼ ਕੰਪੇਅਰਡ ਟੂ ਟੁਡੇ।
ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣਾ ਚਾਹਾਂਗੀ।
ਜੀ।
ਦੇਖੋ, ਅਗਰ ਅਸੀਂ ਓਪਨਲੀ ਜਾ ਕੇ ਕਵਾਂਗੇ ਨਾ ਕਿ ਤੁਸੀਂ ਬੱਚੇ ਦੇ ਹੱਥ ਉਠਾਓ, ਜੋ ਕਹਿੰਦੇ ਦੋ ਚਪੇੜਾਂ ਮਾਰ ਵੀ ਦਿਓ, ਤੁਸੀਂ ਮੰਨੋ ਕਿ ਹਰ ਇਨਸਾਨ ਦੀ ਆਪਣੀ ਆਪਣੀ ਅਲੱਗ-ਅਲੱਗ ਮੈਂਟੈਲਿਟੀ ਹੁੰਦੀ। ਕਈ ਵਾਰ ਕਹਿੰਦੇ ਨਾ ਕਣਕ ਨਾਲ ਘੁਣ ਵੀ ਪਿਸ ਜਾਂਦਾ।
ਹੂੰ ਬਿਲਕੁਲ।
ਜਿੱਦਾਂ ਨਾ ਕਈ ਵਾਰ ਟੀਚਰਸ ਦੇ ਹੁੰਦੇ ਨੇ ਕਿ ਉਹਨਾਂ ਨੂੰ ਹੁਣ ਕਹਿ ਦਿੱਤਾ ਕਿ ਸਾਨੂੰ ਖੁੱਲ੍ਹ ਦੇ ਦਿੱਤੀ ਕਿ ਥੱਪੜ ਹੀ ਮਾਰਨੀ ਜੇ ਬੱਚੇ ਨੂੰ ਮਾਰਨਾ ਹੀ ਹੈ।
ਹੂੰ
ਕਈ ਵਾਰ ਨਾ ਵਿਚਾਰੇ ਜਿਹੜੇ ਬੱਚੇ ਵਿੱਚ ਜਿਹੜੇ ਨਹੀਂ ਵੀ ਕੁਝ ਕਰਦੇ, ਇਨੋਸੈਂਟ ਹੁੰਦੇ, ਉਹਨਾਂ ਤੇ ਵੀ ਇਹ ਕੰਮ ਹੋ ਜਾਂਦਾ।
ਹਾਂ ਨਹੀਂ ਬਿਲਕੁਲ, ਨੋ ਡਾਊਟ ਇਹ ਇਹ ਵੀ ਪੁਆਇੰਟ ਹੈ।
ਹਾਂਜੀ, ਹੈ ਨਾ, ਹਾਂਜੀ ਬਿਲਕੁਲ।
ਹੂੰ ਚਲੋ ਸ਼ੁਕਰੀਆ, ਹੂੰ ਬਹੁਤ ਤਫਸੀਲ ਨਾਲ ਤੁਹਾਡੇ ਨਾਲ ਗੱਲ ਹੋਈ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਲਈ।
ਇਸ ਤਰ੍ਹਾਂ ਅਗਰ ਅਸੀਂ ਕੀ ਕਰਾਂਗੇ।
ਇੱਕ ਹੋਰ ਕਾਲਰ ਸਾਡੇ ਨਾਲ ਨੇ ਇਸ ਸਮੇਂ, ਦਰਸ਼ਨ ਸਿੰਘ ਜੀ ਜੁੜ ਰਹੇ ਨੇ ਮਾਨਸਾ ਤੋਂ। ਦਰਸ਼ਨ ਜੀ ਸਵਾਗਤ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਸਰ, ਮੈਂ ਇਹ ਮਹਿਸੂਸ ਕਰਦਾ ਕਿ ਜਿਹੜੇ Principal ਮੈਡਮ ਨੇ, ਅਸਲ ਦੇ ਵਿੱਚ ਇਹਨਾਂ ਦੇ ਨਾਲ ਬੇਇਨਸਾਫੀ ਹੋਈ ਹੈ, ਕਿਉਂਕਿ ਇਹਨਾਂ ਦੀ ਗੱਲਬਾਤ ਨਾ ਸੁਣਨੀ ਚਾਹੀਦੀ ਸੀ।
ਜੀ। ਹੂੰ
ਭਾਵੇਂ ਜਿਹੜੇ ਦੇਸ਼ ਨੇ ਜਾਂ ਸਾਡਾ ਸਿਸਟਮ ਇਕੱਲੇ ਕਾਨੂੰਨਾਂ ਦੇ ਨਾਲ ਨਹੀਂ ਚੱਲਦਾ ਹੁੰਦਾ ਗਾ।
ਹੂੰ
ਇਹ ਜਿਹੜੇ ਟੀਚਰ ਹੈ, Principal ਹੈ, ਇਹ ਵੀ ਬੱਚਿਆਂ ਦੇ ਦੂਸਰੇ ਮਾਂ-ਬਾਪ ਹੁੰਦੇ ਨੇ, ਕੋਈ ਵੀ ਨਿਰਦਈ ਨਹੀਂ ਹੁੰਦਾ।
ਜੀ ਹੂੰ
ਜਦੋਂ Principal ਨੇ ਸਕੂਲ ਦੇ ਵਿੱਚ ਇੰਨਾ ਕੁ ਉਹਨਾਂ ਦਾ ਰੋਹਬ ਦਾਬ ਹੋਣਾ ਚਾਹੀਦਾ ਹੈ ਕਿ ਅੱਖ ਦੀ ਘੂਰ ਦੇ ਨਾਲ ਜਿਹੜੇ ਬੱਚੇ ਨੇ ਉਹ ਸਮਝ ਜਾਣ, ਤਾਂ ਕਿ ਬੱਚਿਆਂ ਦੇ ਵਿੱਚ ਇਨਡਿਸਿਪਲਿਨ ਪੈਦਾ ਨਾ ਹੋਵੇ।
ਹੂੰ
ਮੈਂ ਵੀ ਛੱਤੀ ਸਾਲ ਸਕੂਲ ਦੇ ਵਿੱਚੋਂ Principal ਰਿਟਾਇਰ ਹੋਇਆ।
ਜੀ।
ਮੇਰੇ ਕੋਲੇ ਪੀਟੀਐਮ ਦੇ ਉੱਤੇ ਜਦੋਂ ਮਾਪੇ ਆਉਂਦੇ ਸੀ, ਮੈਂ ਕਹਿੰਦਾ ਵੀ ਪੰਜਾਹ ਪਰਸੈਂਟ ਤੋਂ ਜ਼ਿਆਦਾ ਮਾਪੇ ਸਾਨੂੰ ਇਹ ਗੱਲ ਕਹਿ ਕੇ ਜਾਂਦੇ ਸੀ ਕਿ ਤੁਸੀਂ ਜ਼ਰੂਰ ਇਹਨਾਂ ਦੀ ਘੂਰ ਘੱਪ ਕਰਿਆ ਕਰੋ।
ਜੀ
ਪਰ ਘੂਰ ਘੱਪ ਕਰਨ ਦਾ ਮਤਲਬ ਮੈਂ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਹੈਗਾ ਕਿ ਕੇਨ ਵਾਲਾ ਜਿਹੜਾ ਮੈਥਡ ਹੈਗਾ ਉਹ ਬਿਲਕੁਲ ਗਲਤ ਹੈ, ਉਹ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਪਰ ਜੇ ਕਦੇ ਕੋਈ ਮਾੜਾ ਮੋਟਾ ਕੋਈ ਥੱਪੜ ਥੁੱਪੜ ਬੱਚੇ ਨੂੰ ਡਿਸਿਪਲਿਨ 'ਚ ਲਿਆਉਣ ਵਾਸਤੇ ਕਦੇ ਮਾਰ ਦਿੱਤਾ ਗਿਆ ਤਾਂ ਇਹ ਕੋਈ ਖਾਸ ਗੱਲ ਨਹੀਂ ਹੈ।
ਹੂੰ
ਤਾਂ ਜੇਕਰ ਪ੍ਰਿੰਸੀਪਲਾਂ ਦੇ ਨਾਲ ਇਸ ਤਰ੍ਹਾਂ ਦੀ ਬੇਇਨਸਾਫੀ, ਸੁਸਾਇਟੀ ਨੂੰ ਅੱਗੇ ਆਉਣਾ ਪਵੇਗਾ, ਕਿਉਂਕਿ ਜਿੰਨੀ ਦੇਰ ਤੱਕ ਸੁਸਾਇਟੀ ਨਹੀਂ ਸੋਚੇਗੀ ਉਨੀ ਦੇਰ ਤੱਕ ਸਾਡੇ ਜਿਹੜੇ ਬੱਚੇ ਨੇ ਉਹਨਾਂ ਦਾ ਜਿਹੜਾ ਕਰੈਕਟਰ ਡਿਵੈਲਪਮੈਂਟ ਦਾ ਕੰਮ ਹੈ, ਉਹਨਾਂ ਨੂੰ ਸਿੱਧੇ ਰਸਤੇ ਲਾਉਣ ਦਾ ਕੰਮ ਹੈ, ਉਹ ਨਹੀਂ ਹੋ ਸਕੇਗਾ।
ਹੂੰ ਹੂੰ ਨਹੀਂ ਠੀਕ ਹੈ ਸਰ, ਤੁਸੀਂ ਵਧੀਆ ਕਰਿਆ ਕਾਲ ਕੀਤੀ। ਪਰ ਦਰਸ਼ਨ ਜੀ, ਗੱਲ ਇਹ ਹੈ ਕਿ ਇੱਕ ਤਰੀਕੇ ਨਾਲ ਲਾਇਸੈਂਸ ਨਹੀਂ ਦੇ ਦਿੱਤਾ ਜਾਏਗਾ ਟੀਚਰਾਂ ਨੂੰ। ਹੁਣ ਕੋਈ ਇੱਕ ਇੱਕ ਕ੍ਰਾਈਟੇਰੀਆ ਤਾਂ ਫਿਕਸ ਕੀਤਾ ਨਹੀਂ ਜਾ ਸਕਦਾ ਕਿ ਤੁਸੀਂ ਇੱਕ ਥੱਪੜ ਮਾਰ ਸਕਦੇ ਹੋ, ਦੋ ਥੱਪੜ ਮਾਰ ਸਕਦੇ ਹੋ। ਅੱਛਾ, ਪੂਰੀ ਕਲਾਸ ਦੇ ਸਾਹਮਣੇ ਖੜੇ ਹੋ ਕੇ ਜੇ ਇੱਕ ਲੜਕੇ ਜਾਂ ਲੜਕੀ ਨੂੰ ਥੱਪੜ ਮਾਰ ਦਿੱਤੀ, ਉਹ ਉਸ ਦੇ ਲਈ ਐਮਬੈਰਸਮੈਂਟ ਇੰਨੀ ਜ਼ਿਆਦਾ ਹੋ ਜਾਂਦੀ ਹੈ ਕਿ ਕਈ ਵਾਰ ਬੱਚੇ ਕੋਈ ਗਲਤ ਕਦਮ ਚੁੱਕ ਲੈਂਦੇ ਨੇ। ਫਿਰ ਉਹ ਪੈਮਾਨਾ ਕਿਵੇਂ ਸੈੱਟ ਹੋਏਗਾ?
ਇੱਥੇ ਮੈਂ ਇਹ ਬਿਲਕੁਲ ਬਿਲਕੁਲ ਇਹ ਗੱਲ ਮੈਂ ਤੁਹਾਡੇ ਨਾਲ ਸਹਿਮਤ ਹਾਂਗਾ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਇੱਕ ਵਾਰੀ ਬੱਚੇ ਨੂੰ ਅੱਗੇ ਬੁਲਾ ਲਿਆ ਜਾਂਦਾ ਹੈ ਤਾਂ ਉਸਨੂੰ ਫਸਟ ਟਾਈਮ ਵਾਰਨਿੰਗ ਦੇਣੀ ਬਣਦੀ ਹੈਗੀ ਵਰਬਲ, ਤੇ ਸੈਕੰਡ ਟਾਈਮ ਫਿਰ ਵਾਰਨਿੰਗ ਦੇਣੀ ਬਣਦੀ ਹੈਗੀ।
ਹੂੰ ਜੀ
ਹਾਂ, ਅਗਰ ਫਿਰ ਵੀ ਉਹ ਬੱਚਾ ਨਹੀਂ ਸਮਝਦਾ ਗਾ ਤਾਂ ਪੇਰੈਂਟਸ ਨੂੰ ਪਹਿਲਾਂ ਭਰੋਸੇ ਵਿੱਚ ਲੈਣਾ ਪਵੇਗਾ।
ਠੀਕ ਹੈ। ਹੂੰ
ਪੇਰੈਂਟਸ ਨੂੰ ਭਰੋਸੇ ਵਿੱਚ ਲੈ ਕੇ ਉਹਨਾਂ ਨੂੰ ਕਹਿ ਕੇ ਫਿਰ ਜਾ ਕੇ ਅਸੀਂ ਕਰ ਸਕਦੇ ਹਾਂ, ਨਹੀਂ ਅਦਰਵਾਈਜ਼ ਟੀਚਰ ਅੱਜ ਕੱਲ੍ਹ ਦੇ ਕਿਉਂਕਿ ਸਾਡੇ ਜਿਹੜੇ ਰੂਲ ਨੇ ਸੁਪਰੀਮ ਕੋਰਟ ਦੇ ਉਸ ਮੁਤਾਬਕ ਉਹ ਨਹੀਂ ਕਰ ਸਕਦਾ।
ਹੂੰ
ਪਰ ਏਡੀ ਵੀ ਗੱਲ ਨਹੀਂ ਹੈ, ਜੇ ਕਿਸੇ ਨਾ ਕਿਸੇ ਵੇਲੇ ਕਦੇ ਨਾ ਕਦੇ ਕੋਈ ਘੂਰ ਕਰ ਦਿੱਤੀ ਗਈ ਹੈ ਤਾਂ ਉਸੇ ਗੱਲ ਨੂੰ ਸੁਸਾਇਟੀ ਨੂੰ ਟੋਲਰੇਟ ਕਰਨਾ ਚਾਹੀਦਾ ਜੇ ਅਸੀਂ ਨੇ ਐਜੂਕੇਸ਼ਨ ਸਿਸਟਮ ਨੂੰ ਚੰਗਾ ਬਣਾਉਣਾ ਹੈ ਤਾਂ।
ਹਾਂ ਠੀਕ ਹੈ, ਠੀਕ ਹੈ। ਨਹੀਂ, ਤੁਹਾਡਾ ਇੱਕ ਇੱਕ ਵੈਲਿਡ ਪੁਆਇੰਟ ਹੈ, ਆਪਾਂ ਪਹਿਲਾਂ ਵੀ ਲਗਾਤਾਰ ਗੱਲ ਕਰ ਰਹੇ ਸੀ। ਹੁਣ ਗੱਲ ਇਹ ਹੈ ਕਿ ਟੀਚਰ ਜੇ ਉਹਨੇ ਕਰ ਲਿਆ ਤਾਂ ਕੀ ਬਾਕੀ ਜਿਹੜੇ ਸਟੂਡੈਂਟਸ ਨੇ ਉਹਨਾਂ ਦੇ ਪੇਰੈਂਟਸ ਆ ਕੇ ਕਹਿ ਸਕਦੇ ਨੇ ਕਿ ਕੋਈ ਗੱਲ ਨਹੀਂ, ਤੁਸੀਂ ਉਹਨਾਂ ਨੂੰ ਸਮਝਾ ਦਿਓ, ਨੌਕਰੀ ਤੋਂ ਨਾ ਕੱਢੋ, ਉਹਨਾਂ ਨੂੰ ਉੱਥੇ ਹੀ ਰੱਖੋ, ਪਰ ਘੱਟੋ ਘੱਟ ਇਹ ਸਮਝਾ ਦਿਓ ਕਿ ਬੱਚਿਆਂ ਦੇ ਉੱਤੇ ਹੱਥ ਨਾ ਚੁੱਕਣ। ਹੁਣ ਗੱਲ ਇਹ ਹੈ ਕਿ ਇਹ ਐਕਸਟ੍ਰੀਮ ਸਜ਼ਾ ਤਾਂ ਨਹੀਂ ਹੈ ਕਿ ਜੇ ਥੱਪੜ ਮਾਰਿਆ ਜਾਂ ਫਿਰ ਬੱਚਿਆਂ ਦੇ ਨਾਲ ਇਸ ਤਰੀਕੇ ਦਾ ਵਤੀਰਾ ਕੀਤਾ ਤਾਂ ਕੀ ਨੌਕਰੀ ਤੋਂ ਕੱਢ ਦਿੱਤਾ ਜਾਏਗਾ, ਕਿਉਂਕਿ ਪ੍ਰਾਈਵੇਟ ਸਕੂਲ ਸੀ, ਨੌਕਰੀ ਤੋਂ ਕੱਢ ਦਿੱਤਾ ਗਿਆ। ਹੁਣ ਇਹ ਸਰਕਾਰੀ ਸਕੂਲ ਹੁੰਦਾ, ਇਸ ਗੱਲ ਦਾ ਇਸ਼ੂ ਤਾਂ ਬਹੁਤ ਬਣਨਾ ਸੀ, ਹੋ ਸਕਦਾ ਕਿ ਟੀਚਰ ਨੂੰ ਸਸਪੈਂਡ ਕਰ ਦਿੱਤਾ ਜਾਂਦਾ, ਪਰ ਉਹਨਾਂ ਦੇ ਕੋਲ ਇੱਕ ਪੱਖ ਜ਼ਰੂਰ ਰਹਿੰਦਾ ਕਿ ਉਹ ਜਾ ਕੇ ਕੋਰਟ ਦੇ ਵਿੱਚ ਜਾਂ ਜਿੱਥੇ ਵੀ ਉਹਨਾਂ ਦੀ ਸਸਪੈਂਸ਼ਨ ਨੂੰ ਲੈ ਕੇ ਹੀਅਰਿੰਗ ਹੁੰਦੀ ਹੈ ਉੱਥੇ ਜਾ ਕੇ ਆਪਣਾ ਪੱਖ ਰੱਖ ਸਕਦੇ। ਚਲੋ ਸ਼ੁਕਰੀਆ ਬਹੁਤ ਬਹੁਤ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਕਰਨ ਦੇ ਲਈ। ਅਸੀਂ ਲਗਾਤਾਰ ਇਹੀ ਕੋਸ਼ਿਸ਼ ਕੀਤੀ ਹੈ ਕਿ ਆਖਿਰ ਲੋਕਾਂ ਦੇ ਵੱਲੋਂ ਕੀ ਸੋਚਿਆ ਜਾ ਰਿਹਾ ਹੈ ਇਸ ਪੂਰੇ ਮਾਮਲੇ ਦੇ ਵਿੱਚ, ਸਖਤੀ ਕਿੰਨੀ ਜ਼ਰੂਰੀ ਹੈ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਦੁਬਾਰਾ ਜ਼ਿਕਰ ਕਰ ਰਹੇ ਹਾਂ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਤੁਸੀਂ ਬੱਚਿਆਂ ਦੇ ਉੱਤੇ ਹੱਥ ਨਹੀਂ ਚੁੱਕ ਸਕਦੇ, ਪਰ ਟੀਚਰਸ ਕਿਸ ਕਿਵੇਂ ਹੈਂਡਲ ਕਰਨ ਇਸ ਪੂਰੇ ਮਾਮਲੇ ਨੂੰ, ਇਹ ਜ਼ਰੂਰ ਇੱਕ ਵੱਡੀ ਚੁਣੌਤੀ ਹੈ।
ਗਾਈਡਲਾਈਨਸ ਕਿਸ ਤਰੀਕੇ ਦੀਆਂ ਨੇ, ਬੱਚੇ ਕਿਵੇਂ ਉਹਨਾਂ ਦੇ ਕੋਲ ਕਾਬੂ ਦੇ ਵਿੱਚ ਆਉਣ ਨਾ ਆਉਣ। ਅੱਛਾ, ਬਹੁਤ ਸਾਰੇ ਟੀਚਰ ਆਫ the record ਜਦੋਂ ਅਸੀਂ ਕਈ ਵਾਰ ਗੱਲ ਕਰਦੇ ਹਾਂ, ਸਾਰਿਆਂ ਨੂੰ ਜਾਣਦੇ ਹੁੰਦੇ, ਮੈਨੂੰ ਬਹੁਤ ਸਾਰੇ ਟੀਚਰਸ ਜਾਣਦੇ ਆ, ਉਹ ਇੱਕ ਪੁਆਇੰਟ ਦੇ ਉੱਤੇ ਕਿ ਆ ਕੇ ਇਹ ਵੀ ਕਹਿ ਦਿੰਦੇ ਨੇ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚੇ ਨੂੰ ਸਮਝਾਈਏ, ਹੁਣ ਸਖਤੀ ਇੰਨੀ ਹੈ ਕਿ ਬੱਚੇ ਨੂੰ ਤੁਸੀਂ ਹੱਥ ਤਾਂ ਲਾ ਨਹੀਂ ਸਕਦੇ। ਫਿਰ ਅਸੀਂ ਸੋਚਦੇ ਹਾਂ ਟੀਚਰਾਂ ਦੇ, ਕਈ ਟੀਚਰਾਂ ਦੇ ਮੂੰਹੋਂ ਕਹੀ ਹੋਈ ਗੱਲ ਜਿਹੜੀ ਮੈਂ ਸੁਣੀ ਉਹ ਤੁਹਾਨੂੰ ਦੱਸ ਰਿਹਾ ਕਿ ਬਈ ਟੀਚਰ ਕਹਿੰਦੇ ਨੇ ਕਿ ਠੀਕ ਹੈ, ਜਦੋਂ ਅਸੀਂ ਕੁਝ ਕਹਿ ਨਹੀਂ ਸਕਦੇ ਫਿਰ ਉਹਨਾਂ ਦਾ ਬੱਚਾ ਹੈ, ਸਰਕਾਰ ਦੀ ਪਾਲਿਸੀ ਹੈ, ਕਰਨਾ ਜੋ ਕਰਨ ਦੋ, ਅਸੀਂ ਆਪਣੀ ਕਿਉਂ ਨੌਕਰੀ ਨੂੰ ਗਵਾ ਲਈਏ ਕਿ ਜੇ ਅਸੀਂ ਇੱਕ ਥੱਪੜ ਮਾਰ ਦਿੱਤਾ ਤਾਂ ਪੇਰੈਂਟਸ ਪਹੁੰਚ ਜਾਣਗੇ ਸਾਡੇ ਬੱਚੇ ਨੂੰ ਕਿਉਂ ਕੁੱਟਿਆ, ਤੇ ਪੂਰਾ ਮਾਮਲਾ ਅੱਗੇ ਐਜੂਕੇਸ਼ਨ ਡਿਪਾਰਟਮੈਂਟ ਦੇ ਕੋਲ ਪਹੁੰਚੇਗਾ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਏਗਾ। ਤਾਂ ਫਿਰ ਉਹ ਸੋਚਦੇ ਕਿ ਅਸੀਂ ਕਿਉਂ ਹੱਥ ਲਗਾਈਏ, ਠੀਕ ਹੈ ਜਿਵੇਂ ਬੱਚਾ ਪੜ੍ਹ ਰਿਹਾ ਨਹੀਂ ਪੜ੍ਹ ਰਿਹਾ ਉਹਨਾਂ ਦੀ ਟੈਨਸ਼ਨ ਹੈ ਜਾਂ ਸਕੂਲ ਦੀ ਟੈਨਸ਼ਨ ਹੈ ਜਾਂ ਫਿਰ ਪੂਰੇ ਸਿਸਟਮ ਦੀ ਟੈਨਸ਼ਨ ਹੈ। ਪਰ ਵਾਕਈ ਹੀ ਦੋ ਚੀਜ਼ਾਂ ਕਲੀਅਰ ਹੈ ਕਿ ਇੱਕ ਤਾਂ ਹੱਥ ਨਹੀਂ ਲਾ ਸਕਦੇ, ਪਰ ਟੀਚਰ ਕਿੰਨੀ ਸਖਤੀ ਕਰਨ ਇਸ ਨੂੰ ਲੈ ਕੇ ਵੀ ਬਹੁਤ ਕਲੀਅਰ ਗਾਈਡਲਾਈਨਸ, ਦੂਜਾ ਉਸ ਤਰੀਕੇ ਨਾਲ ਕਾਉਂਸਲਿੰਗ ਬੱਚਿਆਂ ਤੋਂ ਲੈ ਕੇ ਟੀਚਰਾਂ ਤੱਕ ਦੀ, ਔਰ ਟ੍ਰੇਨਿੰਗ ਵੀ। ਸੈਮੀਨਾਰ ਆਪਾਂ ਬਹੁਤ ਸੁਣਦੇ ਹਾਂ, ਪਰ ਟੀਚਰ ਬੱਚਿਆਂ ਨੂੰ ਹੈਂਡਲ ਕਿਵੇਂ ਕਰਨ ਔਰ ਖਾਸ ਤੌਰ ਤੇ ਜਦੋਂ ਸ਼ਰਾਰਤਾਂ ਕਰਦੇ ਨੇ ਕਿ ਉਸ ਤਰੀਕੇ ਦੇ ਵੀ ਸੈਮੀਨਾਰ ਲੱਗਦੇ ਨੇ ਜਾਂ ਨਹੀਂ, ਉਸ ਦੇ ਉੱਤੇ ਵੀ ਗੌਰ ਹੋਣੀ ਚਾਹੀਦੀ ਹੈ। ਖੈਰ ਸਾਰੇ ਟੀਚਰਾਂ ਜਿਹੜੇ ਸਾਡੇ ਨਾਲ ਜੁੜੇ ਔਰ ਜਿਹੜੇ ਹੋਰ ਦਰਸ਼ਕ ਜੁੜੇ, ਬਹੁਤ ਬਹੁਤ ਧੰਨਵਾਦ ਸਾਰਿਆਂ ਨਾਲ ਜੁੜਨ ਦੇ ਲਈ। ਇਸ ਵਿਚਾਲੇ ਇੱਕ ਹੋਰ ਵੱਡੀ ਖਬਰ ਆ ਰਹੀ ਹੈ, ਮੈਂ ਉਸ ਦਾ ਰੁਖ ਕਰਦਾ ਹਾਂ। ਹਰਿਆਣਾ ਤੋਂ ਵੱਡੀ ਖਬਰ ਹੈ, ਹਰਿਆਣਾ ਦੇ ਨੂੰਹ ਤੋਂ। ਨੂੰਹ ਦੇ ਵਿੱਚ ਸ਼ਾਮ ਛੇ ਵਜੇ ਤੋਂ ਇੰਟਰਨੈਟ ਸੇਵਾਵਾਂ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਅਗਲੇ ਚੌਵੀ ਘੰਟੇ ਦੇ ਲਈ। ਚੌਵੀ ਘੰਟੇ ਦੇ ਲਈ ਇੰਟਰਨੈਟ ਸੇਵਾਵਾਂ ਬੰਦ ਰਹਿਣਗੀਆਂ। ਹਰਿਆਣਾ ਦਾ ਡਿਸਟ੍ਰਿਕਟ ਪੈਂਦਾ ਨੂੰਹ, ਉਸ ਦੇ ਵਿੱਚ ਬ੍ਰਜਮੰਡਲ ਯਾਤਰਾ ਨੂੰ ਲੈ ਕੇ ਹਰਿਆਣਾ ਸਰਕਾਰ ਨੇ ਫੈਸਲਾ ਲਿਆ। ਨੂੰਹ ਜ਼ਿਲ੍ਹੇ ਦੇ ਵਿੱਚ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਨੇ ਤੇ ਬਾਹਰੋਂ ਆਉਣ ਵਾਲੇ ਵਾਹਨਾਂ ਦੀ ਵੀ ਹੁਣ ਚੈਕਿੰਗ ਕੀਤੀ ਜਾ ਰਹੀ ਹੈ। ਪੈਰਾਮਿਲਟਰੀ ਵੀ ਤਾਇਨਾਤ ਕੀਤੀ ਗਈ ਹੈ। ਪਿਛਲੇ ਸਾਲ ਤੁਹਾਨੂੰ ਯਾਦ ਹੋਏਗਾ ਨੂੰਹ ਦੇ ਵਿੱਚ ਹਿੰਸਾ ਹੋਈ ਸੀ, ਕਮਿਊਨਲ ਹਿੰਸਾ ਹੋ ਗਈ ਸੀ। ਉਹ ਯਾਤਰਾ ਦੇ ਲਈ ਹਰਿਆਣਾ ਸਰਕਾਰ ਦੇ ਵੱਲੋਂ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਕਿਸੇ ਵੀ ਤਰ੍ਹਾਂ ਦੇ ਹਥਿਆਰ, ਲਾਠੀ ਡੰਡੇ ਲਿਆਉਣ ਦੇ ਉੱਤੇ ਪਾਬੰਦੀ ਹੈ, ਉੱਚੀ ਆਵਾਜ਼ ਦੇ ਵਿੱਚ ਡੀਜੇ ਚਲਾਉਣ ਦੇ ਉੱਤੇ ਵੀ ਪਾਬੰਦੀ ਰਹੇਗੀ। ਤਾਂ ਸੁਰੱਖਿਆ ਦੇ ਬਹੁਤ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਮੈਂ ਕਲੀਅਰਲੀ ਮੈਂਸ਼ਨ ਕਰਨਾ ਇੱਥੇ ਜ਼ਰੂਰੀ ਹੈ, ਨੂੰਹ ਮੇਵਾਤ ਦਾ ਇਹ ਉਹ ਜ਼ਿਲ੍ਹਾ ਹੈ ਜਿੱਥੇ ਬਹੁਤੀ ਗਿਣਤੀ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਰਹਿੰਦੇ ਨੇ ਔਰ ਪਿਛਲੇ ਸਾਲ ਜ਼ਰੂਰ ਉੱਥੇ ਹਾਲਾਤ ਤਣਾਅਪੂਰਨ ਹੋ ਗਏ ਸੀ ਤੇ ਇਸ ਵਾਰ ਇਹਤਿਆਤਨ ਪਹਿਲਾਂ ਹੀ ਕਦਮ ਇਸ ਤਰੀਕੇ ਨਾਲ ਚੁੱਕੇ ਜਾ ਰਹੇ ਨੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ।